ਸਤਿਗੁਰ ਨੇ ਉਹਨਾਂ ਤੇ ਦੁਬਾਰੇ ਛੋਟੇ ਪੈਰੀਂ ਆ ਗਿਆ ਜਿਵੇਂ ਜਿਸ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਬਣੇ ਹੋਏ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਅੱਜ ਖੁਸ਼ੀਆਂ ਦਾ ਦਿਨ ਹੈ, ਕਿਉਂਕਿ ਅੱਜ ਸਿੱਧੂ ਪਰਿਵਾਰ ਦੇ ਲਈ ਵੀ ਬਹੁਤ ਖੁਸ਼ੀਆਂ ਦਾ ਦਿਨ ਆ। ਸਿੱਧੂ ਨੂੰ ਚਾਹਣ ਵਾਲੇ ਇਕੱਲੇ ਇਕੱਲੇ ਫੈਨ ਲਈ ਬੜੀ ਖੁਸ਼ੀ ਦਾ ਦਿਨ ਆ, ਕਿਉਂਕਿ ਖੁਸ਼ੀਆਂ ਪਰਤ ਆਈਆਂ ਨੇ। ਤਾਂ ਆ ਬੀਬੀ ਹੁਣੀਆਂ ਸਾਡੇ ਨਾਲ ਮੌਜੂਦ ਨੇ, ਸਿੱਧੂ ਦੀ ਯਾਦਗਾਰ ਤੇ ਖੜੇ ਆ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਮਤਲਬ ਸਬੱਬ ਨਾਲ ਹੀ ਆਏ ਹੋ ਕਿ ਸਿੱਧੂ ਦੀ ਖੁਸ਼ੀਆਂ ਜਿਹੜੀਆਂ ਤੁਹਾਨੂੰ ਪਤਾ ਲੱਗਿਆ ਵੀ?
ਖੁਸ਼ੀਆਂ ਨਾਲ ਆਏ ਆ ਜੀ, ਖੁਸ਼ੀਆਂ ਨਾਲ ਆਏ ਆ।
ਅੱਛਾ, ਠੀਕ ਹੈ।
ਵਾਹਿਗੁਰੂ ਨੇ ਸਿੱਧੂ ਮੋੜ ਕੇ ਦੇਤਾ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਰੱਲੇ ਤੋਂ ਆਏ ਆ ਜੀ।
ਅੱਛਾ, ਮਤਲਬ ਜਦੋਂ ਪਤਾ ਲੱਗਿਆ, ਕਿਉਂਕਿ ਬੱਚਿਆਂ ਨੇ ਦੱਸਿਆ ਹੋਣਾ, ਤੁਸੀਂ ਤਾਂ ਕਿ ਆਪ ਵੀ ਚਲਾ ਲੈਂਦੇ ਹੋ?
ਮੋਬਾਈਲ ਤੇ ਵੇਖਿਆ ਸੀ ਜੀ।
ਆਪ ਵੀ ਚਲਾ ਲੈਂਦੇ ਹੋ ਫੋਨ?
ਨਾ, ਹਾਂ, ਆਪ ਵੀ ਚਲਾ ਲੈਂਦੇ ਆ ਜੀ।
ਅੱਛਾ, ਕਿੰਨੀ ਕੁ ਖੁਸ਼ੀ ਹੋਈ ਜਦੋਂ ਅੱਜ, ਕਿਉਂਕਿ ਤੁਹਾਡੇ ਮਾਨਸੇ ਦੀ ਸ਼ਾਨ ਆ ਉਹ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਭਾਜੀ ਦੇ ਹੱਥ ਵਿੱਚ ਵੇਖਿਆ ਜਦੋਂ। ਹਾਂ, ਬਹੁਤ ਖੁਸ਼ੀ ਹੋਈ, ਜਿਉਣ ਜੋਗੇ ਕਰਤਾ ਉਹਨਾਂ ਨੂੰ ਮਹਾਰਾਜ ਨੇ।
ਅੱਛਾ, ਮਾਤਾ ਨੂੰ ਅੱਜ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੀ ਜਿਹੜੇ ਮੈਸੇਜ ਆ ਉਹਨਾਂ ਤੱਕ ਵੀ ਜ਼ਰੂਰ ਪਹੁੰਚਣਾ, ਤਾਂ ਕੀ ਕਹਿਣਾ ਚਾਹੋਗੇ ਸਮਾਨ?
ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਮਾਤਾ ਜੀਆਂ ਨੂੰ, ਭਾਈ ਸਾਹਿਬ ਨੂੰ ਬਹੁਤ ਬਹੁਤ ਵਧੀਆ ਵਧਾਈਆਂ।
ਠੀਕ ਹੈ, ਤੇ ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਤੇ ਹੋਰ ਵੀ ਇੱਥੇ ਮਾਤਾ ਸਾਡੇ ਨਾਲ ਮੌਜੂਦ ਨੇ, ਇਹਨਾਂ ਦਾ ਵੀ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਕਿਵੇਂ ਅੱਜ ਲੱਗ ਰਿਹਾ ਹੈ, ਕਿਉਂਕਿ ਅੱਜ ਇਹ ਇੱਥੇ ਪਹਿਲਾਂ ਆ ਕੇ ਨਾ ਹਰ ਇੱਕ ਬੰਦਾ ਰੋ ਕੇ ਜਾਂਦਾ ਸੀ, ਭਾਵੁਕ ਵੀ ਹੋ ਜਾਂਦਾ ਸੀ, ਪਰ ਅੱਜ ਚਾਅ ਨਾਲ ਆ ਰਹੇ ਨੇ ਸਾਰੇ।
ਹਾਂ, ਜੋ ਖੁਸ਼ੀਆਂ ਦਾ ਦਿਨ ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕਰੀ ਹੈ ਸਤਿਗੁਰ ਨੇ ਉਹਨਾਂ ਤੇ ਦੁਬਾਰੇ ਛੋਟੇ ਪੈਰੀਂ ਆ ਗਿਆ ਜਿਵੇਂ ਜਸਵਿੰਦਰ ਬਾਇਰੜ ਨੇ ਗਾਣਾ ਕੱਢਿਆ ਸੀ ਇਹਨਾਂ ਨੇ ਵੀ ਛੋਟੇ ਪੈਰੀਂ ਆ ਗਿਆ। ਬਹੁਤ ਖੁਸ਼ੀ ਹੈ ਪੰਜਾਬ ਤੇ ਅੱਜ, ਜਿੰਨੀ ਉਹਦੇ ਉਸ ਤੇ ਉਹ ਸੀ ਉਨੀ ਅੱਜ ਖੁਸ਼ੀ ਬਹੁਤ ਜ਼ਿਆਦਾ ਹੈ।
ਲੱਗਦਾ ਵੀ ਜਿਹੜੇ ਦੁੱਖਾਂ ਦੇ ਦਿਨ ਵਿੱਚ ਮਾਪਿਆਂ ਨੇ ਕੱਟੇ ਨੇ, ਅੱਜ ਉਹ ਸਾਰੇ ਦੁੱਖਾਂ ਦਾ ਜਿਹੜਾ ਸੁੱਖਾਂ ਦੇ ਵਿੱਚ ਨਤੀਜਾ ਮਿਲਿਆ,
ਹਾਂ, ਸੁੱਖਾਂ ਦੀ ਉਹਨਾਂ ਨੂੰ ਉਹ ਮਿਲ ਗਿਆ ਵਿਚਾਰਿਆਂ ਨੂੰ।
ਫਲ ਮਿਲ ਗਿਆ। ਹਾਂਜੀ, ਤੁਸੀਂ ਵੀ ਜ਼ਰੂਰ ਦੱਸੋ ਕਿੱਥੋਂ ਆਏ ਹੋ ਤੁਸੀਂ, ਕਿ ਇਕੱਠੇ ਹੀ ਅੱਜ ਗਰੁੱਪ ਹੀ ਆਇਆ?
ਜੀ ਗਰੁੱਪ ਆਏ ਜੀ, ਰੱਲੇ ਤੋਂ ਆਏ ਜੀ।
ਅੱਛਾ, ਕਿਵੇਂ ਸਕੀਮ ਬਣਾਈ, ਕਿਉਂਕਿ ਬੀਬੀਆਂ ਇਕੱਠੀਆਂ ਘੱਟ ਹੁੰਦੀਆਂ, ਮਤਲਬ ਅੱਡ ਅੱਡ ਪਲਾਨ।
ਕਿਵੇਂ ਮਨਾਲੀ ਦਰਸ਼ਨ ਕਰਕੇ ਆਈਏ, ਹਾਂ, ਨਾਲੇ ਵੀ ਆਪਾਂ ਖੁਸ਼ੀ ਮਨਾਈਏ ਹਨਾ, ਭਾਈ ਸਾਹਿਬ ਦੇ ਘਰੇ ਬੇਟਾ ਹੋਇਆਗਾ ਹਨਾ।
ਦੁੱਖ 'ਚ ਵੀ ਸ਼ਾਮਲ ਸੀ, ਹੁਣ ਸੁੱਖ 'ਚ ਵੀ ਸ਼ਾਮਲ ਆ ਜੀ।
ਹਾਂ
ਕਿਉਂਕਿ ਬਹੁਤ ਘੱਟ ਹੁੰਦੇ ਨੇ, ਕਿਉਂਕਿ ਸਿੱਧੂ ਦਾ ਚਲੋ ਇਹ ਵੱਡਾ ਗੱਲ ਰਹੀ ਹੈ ਕਿ ਸਾਰੇ ਇਲਾਕੇ ਨੇ ਦੁੱਖ ਦੇ ਵਿੱਚ ਖੜਿਆ ਪਰਿਵਾਰ ਨਾਲ।
ਹਾਂਜੀ ਹਾਂਜੀ, ਹੁਣ ਅਸੀਂ ਸੁੱਖ ਦੇ ਨਾਲ ਵੀ ਖੜੇ ਆ ਜੀ, ਖੁਸ਼ੀ ਹੈ ਜੀ ਸਾਨੂੰ ਪੂਰੀ।
ਸਾਡੇ ਬੱਚਿਆਂ ਨੇ ਵੀ ਚਾਰ
ਅੱਜ ਤਾਂ
ਹਾਂਜੀ
ਚਾਰ ਦਿਨ ਰੋਟੀ ਨਹੀਂ ਖਾਧੀ ਸੀ ਪੁੱਤ, ਜਿੱਦੇ ਸਿੱਧੂ ਮੂਸੇਵਾਲੇ ਦਾ ਉਹ ਹੋਇਆ ਸੀ।
ਤੇ ਅੱਜ ਜਿਹੜੀਆਂ ਅੱਜ
ਵਾਹ, ਅੱਜ ਤਾਂ ਖੁਸ਼ੀਆਂ, ਸਾਰੇ ਬੱਚੇ ਭੱਜੇ ਫਿਰਦੇ ਨੇ, ਸਿੱਧੂ ਮੂਸੇਵਾਲਾ ਵੀ ਦੁਬਾਰੇ ਆ ਗਿਆ।
ਹਾਂ, ਅੱਜ ਤਾਂ ਚਾਅ ਨਹੀਂ ਚੱਕਿਆ ਜਾਂਦਾ।
ਹਾਂਜੀ ਹਾਂਜੀ, ਚਾਅ ਨਹੀਂ ਚੱਕਿਆ ਜਾਂਦਾ ਜੀ, ਸਭ ਤੋਂ ਬਹੁਤ ਖੁਸ਼ੀ ਹੈ ਸਾਨੂੰ।
ਠੀਕ ਹੈ, ਧੰਨਵਾਦ ਜੀ।
ਹਾਂ ਤਾਂ।
ਅੱਛਾ, ਤੁਸੀਂ ਵੀ ਕੁਝ ਦੱਸੋ ਤੇ ਕਿੰਨੀ ਕੁ ਅੱਜ ਮਨ ਦੇ ਵਿੱਚ ਚਾਅ, ਕਿਉਂਕਿ ਔਰਤ ਹੁੰਦੀ ਹੈ ਜਿਹੜੀ ਔਰਤ ਦਾ ਦੁੱਖ ਸਮਝ ਸਕਦੀ ਆ, ਕਿਉਂਕਿ ਮਾਤਾ ਦੀਆਂ ਤੁਸੀਂ ਉਹ ਭਾਵੁਕ ਤਸਵੀਰਾਂ ਵੀ ਦੇਖੀਆਂ, ਉਹ ਗੱਲਾਂ ਵੀ ਸੁਣੀਆਂ, ਪਰ ਅੱਜ ਜਿਹੜੀ ਉਹਨਾਂ ਦੇ ਚਿਹਰੇ ਦੀ ਨੁਹਾਰ ਹੀ ਵੱਖਰੀ ਹੈ।
ਹਾਂ, ਬਹੁਤ ਬਹੁਤ ਖੁਸ਼ੀ ਹੋਈ ਸਾਨੂੰ ਜੀ। ਮੇਰਾ ਪੋਤਾ ਵੀ ਬਹੁਤ ਗਾਣੇ ਸੁਣਦਾ ਸਿੱਧੂ ਦੇ। ਅੱਜ ਤੜਕੇ ਵੀ ਸਦੇਹੀ ਹੀ ਕਹਿੰਦਾ ਵੀ ਮੈਨੂੰ ਦਾਦੂ ਸਿੱਧੂ ਦੇ ਗਾਣੇ ਸੁਣ ਲਾ।
ਅੱਛਾ
ਹਾਂ, ਕਹਿੰਦਾ ਅੱਜ ਉਹਨਾਂ ਦੇ ਦੁਬਾਰੇ ਬੇਟਾ ਹੋ ਗਿਆ, ਕਹਿੰਦਾ ਬਹੁਤ ਬਹੁਤ ਖੁਸ਼ੀ ਹੈ ਜੀ।
ਅੱਛਾ, ਉਹ ਹਵੇਲੀ ਦੇ ਵਿੱਚ ਰੌਣਕਾਂ ਲੱਗ ਗਈਆਂ।
ਰੌਣਕਾਂ ਲੱਗ ਗਈਆਂ ਜੀ, ਮਹਾਰਾਜ ਨੇ ਲਾਈਆਂ।
ਮਾਲਕ ਪਹੁੰਚ ਗਿਆ ਹਵੇਲੀ ਦਾ।
ਬਿਲਕੁਲ।
ਹਾਂ, ਹਵੇਲੀ ਦਾ ਮਾਲਕ ਪਹੁੰਚ ਗਿਆ। ਉਹਨਾਂ ਨੂੰ ਬੜਾ ਔਖਾ ਸੀਗਾ। ਹਾਂ ਹਾਂ ਹਾਂ,
ਜਿਹਨੇ ਉਮੀਦ ਖਤਮ ਹੋ ਗਈ ਸੀ, ਹੁਣ ਉਹਨਾਂ ਨੂੰ ਸਹਾਰਾ ਮਿਲ ਗਿਆ।
ਅੱਛਾ, ਜਾ ਕੇ ਵੀ ਆਏ ਹੋ ਉਧਰ ਹਵੇਲੀ?
ਨਹੀਂ, ਜਾ ਕੇ ਨਹੀਂ ਆਏ ਹੈਗੇ। ਅਸੀਂ ਆਖਿਆ ਵੀ ਇੱਥੇ ਹੀ ਜਾ ਦਰਸ਼ਨ ਮੇਲਾ ਕਰੀਏ, ਵੀ ਕੀ ਉਧਰ ਨਾ ਅੱਜ ਨਾ ਉੱਥੇ ਹੋਣ। ਹਾਂ, ਪਹਿਲਾਂ ਤਾਂ ਗਏ ਆਂਗੇ।
ਨਹੀਂ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਮੇਰੇ ਭਤੀਜੇ ਭਤੂਜੇ ਬਹੁਤ ਆਉਂਦੇ ਰਹਿੰਦੇ ਜੀ, ਬਹੁਤ ਮਾਹਿਰ ਹੈ ਇਹਦੇ।
ਅੱਛਾ, ਚਲੋ ਸਾਰਿਆਂ ਨੂੰ ਬਹੁਤ ਬਹੁਤ
ਹਾਂ
ਹਾਂ,
ਮੁਬਾਰਕਾਂ ਸਾਰਿਆਂ ਨੂੰ ਜੀ। ਸੋ ਇਹ ਬੀਬੀ ਹੁਣੀਆਂ ਬਹੁਤ ਚਾਅ ਖੁਸ਼ੀ ਦੇ ਵਿੱਚ ਨੇ, ਕਿਉਂਕਿ ਇੱਕ ਤਾਂ ਇਹਨਾਂ ਦੇ ਇਲਾਕੇ ਦਾ ਵੀਰ ਆ ਸਿੱਧੂ, ਤੇ ਦੂਜਾ ਪਰਿਵਾਰ ਦੇ ਵਿੱਚ ਜਿਹੜੀਆਂ ਖੁਸ਼ੀਆਂ ਆਈਆਂ ਨੇ, ਕਿਉਂਕਿ ਸਿੱਧੂ ਮੂਸੇਵਾਲਾ ਸਭ ਦਾ ਹੀ ਚਹੇਤਾ ਸੀ, ਹਰ ਇੱਕ ਦਾ ਹਰਮਨ ਪਿਆਰਾ ਸੀ, ਉਸਦੇ ਗੀਤਾਂ ਦੇ ਵਿੱਚ ਇੱਕ ਵੱਖਰਾ ਰੰਗ ਸੀ। ਆਹ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਚਾਅ ਏ, ਅੱਜ ਦੀਵਾਲੀ, ਲੋਹੜੀ, ਜਿਹੜਾ ਜਸ਼ਨ ਕਹਿ ਲਓ ਉਹੀ ਅੱਜ ਵੇਖੋ। ਇਹ ਬੀਬੀਆਂ, ਮੈਂ ਬਹੁਤ ਵਾਰੀ ਜਦੋਂ ਇੱਥੇ ਆਈਦਾ ਸੀ ਤਾਂ ਜਿਹੜੇ ਬਜ਼ੁਰਗ ਬੀਬੀਆਂ ਹੁੰਦੀਆਂ, ਬੜਾ ਦਿਲ ਉਹਨਾਂ ਦਾ ਨਾਜ਼ੁਕ ਹੁੰਦਾ ਔਰਤ ਦਾ, ਤਾਂ ਭਾਵ
ਮੇਰਾ ਪੋਤਾ ਬਹੁਤ ਸਿੱਧੂ ਨੂੰ ਪਿਆਰ ਕਰਦਾ ਹੈ।
ਅੱਛਾ,
ਹਾਂ ਪੁੱਤ, ਹੈਂ ਸਿੱਧੂ ਦੇ ਗਾਣੇ ਬਹੁਤ ਗਾਉਂਦਾ, ਬਹੁਤ
ਤੇ ਇਹਦੇ ਵਰਗਾ ਹੀ ਇੱਕ ਵੀਰ ਜਿਹੜਾ ਹੁਣ ਉਹਨਾਂ ਦੀ ਝੋਲੀ ਵੀ ਪਿਆ ਤੇ ਹਾਣੀ ਜਿਹੀ ਹੋ ਜਾਣੇ ਜਦੋਂ ਕੋਈ ਨਾ, ਜਦੋਂ ਇਕੱਠੇ ਇਕੱਠੇ ਕੋਈ ਨਹੀਂ, ਉਮਰਾਂ ਦੇ ਥੋੜੇ ਹੀ ਫਰਕ ਹੁੰਦੇ ਨੇ।
ਕਿਹੜੇ ਪ੍ਰੋਗਰਾਮ ਤੇ ਪਤਾ ਆਊਗਾ?
ਇਹ ਬੀਬੀ ਡੇਲੀ ਪੋਸਟ ਤੇ ਆਊਗਾ ਤੇ ਤੇਰਾ ਹਾਸਾ ਵੀ ਉਹ ਤੇ ਜ਼ਰੂਰ ਆਉਣਾ, ਕਿਉਂਕਿ ਅੱਜ ਵੇਖੋ ਬੀਬੀ ਬਹੁਤ ਖੁਸ਼ ਹੈ।
ਖੁਸ਼ ਹੈ ਭਾਈ, ਖੁਸ਼ ਹੈ, ਮਹਾਰਾਜ ਖੁਸ਼ੀ ਰੱਖੇ।
ਜਿਵੇਂ ਸਾਨੂੰ ਪੁੱਤ ਪੋਤੇ ਨੇ ਆਪਦੇ ਦਿਲ ਤੇ ਹੱਥ ਧਰ ਕੇ ਦੇਖੋ ਹਨਾ, ਅੱਜ ਉਹਨਾਂ ਨੂੰ ਬਹੁਤ ਖੁਸ਼ੀ ਹੈ।
ਹਾਂ
ਬਿਲਕੁਲ ਬਿਲਕੁਲ।
ਵਾਹ ਵਾਹ।
ਜੱਗਾ ਉਰੇ ਆ ਜਾ।
ਹਾਂ, ਆ ਦੇਖੋ ਅੱਜ ਬੰਦਿਆਂ ਦੀ ਉਧਰ ਸਾਈਡ ਤੇ ਡਿਊਟੀ, ਉਹ ਕਹਿੰਦੇ ਤੁਸੀਂ ਪਿੱਛੇ ਰਹੋ, ਆ ਬੀਬੀਆਂ ਕਹਿੰਦੀਆਂ ਸਾਡੀ ਸਰਦਾਰੀ ਆ। ਤੇ ਅੱਜ ਸਾਰੇ ਇੱਕ ਦੇ ਚਿਹਰੇ ਤੇ ਜਿਹੜਾ ਚਾਅ, ਮੈਂ ਕਹਿੰਦਾ ਇਹ ਚਾਅ ਹਾਸੇ ਬਣੇ ਰਹਿਣ ਪੰਜਾਬੀਆਂ ਦੇ, ਇਹਨਾਂ ਮਾਵਾਂ ਦੇ, ਕਿਉਂਕਿ ਇਹਨਾਂ ਮਾਵਾਂ ਦੀਆਂ ਦੁਆਵਾਂ ਨੇ, ਕਿਉਂਕਿ ਕਹਿੰਦੇ ਨੇ ਮਾਂ,
ਸੱਚੇ ਪਾਤਸ਼ਾਹ ਉਹਨਾਂ ਨੂੰ ਮੋੜ ਕੇ ਸਿੱਧੂ ਦੇ ਦੇ, ਉਹ ਜਿਉਣ ਜੋਗੇ ਨਹੀਂ ਰਹੇ ਵਿਚਾਰੇ।
ਕੋਈ ਸਹਾਰਾ ਨਹੀਂ ਰਿਹਾ ਉਹਨਾਂ ਨੂੰ ਜੀ।
ਹੈਂ, ਪਿਛਲੀ ਵਾਰੀ ਉਹਨਾਂ ਨੂੰ ਸਹਾਰਾ ਮਿਲ ਗਿਆ ਜਿਉਣ ਜੋਗਾ, ਉਹ ਜਿਉਣਗੇ ਹੁਣ, ਖੁਸ਼ੀਆਂ ਨਾਲ ਜਿਉਣਗੇ।
ਹਾਂ।
ਹਾਂ, ਪਾਲਣਗੇ ਜੀ ਲਾ ਕੇ।
ਕਿਉਂਕਿ ਇੱਕ ਜਿਉਣ ਦੀ ਆਸ ਬੱਝ ਗਈ।
ਆਸ ਵੱਜ ਗਈ ਵੀਰ ਜੀ, ਆਸ ਵੱਜ ਗਈ। ਬਹੁਤ ਵਧੀਆ ਸੋਹਣਾ ਦਿਨ ਚੜਿਆ ਸੀ ਅੱਜ ਤਾਂ। ਹਾਂ,
ਅੱਜ ਇੱਕ ਹੈ ਵੀ ਐਤਵਾਰ ਛੁੱਟੀ ਸੀ, ਸਾਰਿਆਂ ਦੇ ਮਨ ਦੇ ਕੋਈ ਬੋਝ ਨਹੀਂ ਸੀ ਕਿਤੇ ਜਾਣਾ ਆਉਣਾ ਨਹੀਂ।
ਨਾ ਨਾ, ਜਾਣਾ ਆਉਣਾ ਨਹੀਂ ਸੀਗੇ, ਸਾਰੇ ਫ੍ਰੀ ਸੀਗੇ। ਹਾਂ, ਬਹੁਤ ਖੁਸ਼ੀ, ਬਹੁਤ ਕੋਈ ਟਿਕਾਣਾ ਨਹੀਂ ਹੈਗਾ, ਬੋਲ ਕੇ ਨਹੀਂ ਦੱਸ ਸਕਦੇ।
ਧੰਨਵਾਦ। ਬੋਲ ਕੇ ਨਹੀਂ, ਸੱਚੀ ਗੱਲ ਆ, ਸਾਡੇ ਤੋਂ ਆਪ ਨਹੀਂ ਅੱਜ ਐਕਸਪ੍ਰੈਸ ਹੁੰਦੀਆਂ ਗੱਲਾਂ ਵੀ ਕਿੱਦਾਂ ਚਾਅ ਬਿਆਨ ਕਰੀਏ। ਤਾਂ ਮਾਂ ਹੁਣਾਂ ਨੇ, ਬੀਬੀ ਹੁਣਾਂ ਨੇ ਬਹੁਤ ਅੱਜ ਮੈਂ ਕਹਿੰਦਾ ਚਾਅ ਕਰਿਆ, ਤੇ ਇਹ ਚਾਅ ਤੁਸੀਂ ਦੇਖੋਗੇ, ਪਿਆਰ ਆ ਸਿੱਧੂ ਵੀਰੇ ਦਾ ਸਾਰੇ ਇੱਕ ਦੇ ਸਿਰ ਚੜ੍ਹ ਕੇ ਬੋਲ ਰਿਹਾ। ਤੇ ਉਮੀਦ ਕਰਦੇ ਹਾਂ ਕਿ ਜਿਹੜੇ ਸਿੱਧੂ ਨੂੰ ਚਾਹੁਣ ਵਾਲੇ ਨੇ ਉਹਨਾਂ ਦੇ ਚਿਹਰਿਆਂ ਤੇ ਜਿਹੜੇ ਹਾਸੇ ਨੇ ਬਹੁਤ ਬਹੁਤ ਦੇਰੀ ਬਾਅਦ ਆਏ ਨੇ, ਕਿਉਂਕਿ ਬਹੁਤ ਲੰਮਾ ਸਮਾਂ ਉਹਨਾਂ ਨੇ ਜਿਹੜਾ ਦੁੱਖਾਂ ਦੇ ਵਿੱਚ ਕੱਢਿਆ। ਤੇ ਪਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਵੀਰ ਦੀ ਜਿਹੜੀ ਉਂਗਲ ਤਾਂ ਏ, ਤੇ ਅੱਜ ਉਹਨੂੰ ਵੀ ਮਾਣ ਮਹਿਸੂਸ ਹੁੰਦਾ ਹੋਣਾ ਕਿ ਉਹਦੇ ਚਾਹੁਣ ਵਾਲਿਆਂ ਦਾ ਜਿਹੜਾ ਪਿਆਰ ਆ ਉਹ ਘਟਿਆ ਨਹੀਂ, ਦਿਨੋਂ ਦਿਨ ਵਧਿਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਘੱਟ ਦਫਾ ਹੁੰਦਾ ਹੈ ਵੀ ਕਿਸੇ ਸੈਲੀਬ੍ਰਿਟੀ ਦਾ, ਕਿਸੇ ਚਾਹੁਣ ਵਾਲੇ ਦਾ ਇੰਨੀ ਦੇਰ ਤੱਕ ਨਸ਼ਾ ਰਵੇ। ਤਾਂ ਮੈਨੂੰ ਲੱਗਦੀ ਹੈ ਇਹ ਸਿੱਧੂ ਦੇ ਜਿਹੜਾ ਇੱਕ ਚਾਹਣ ਵਾਲਿਆਂ ਦੀ ਰੰਗਤ ਹੀ ਹੈ ਕਿ ਜਿਹੜੀ ਦਿਨੋਂ ਦਿਨ ਵੱਧ ਰਿਹਾ ਉਹਦਾ ਨਾਮ। ਤੇ ਅੱਜ ਵੀ ਤੁਸੀਂ ਦੇਖੋ ਵੀ ਉਹ ਜਿਹੜੀ ਯਾਦਗਾਰ ਹੈ, ਉੱਥੇ ਕਿੰਨਾ ਇੱਕ ਮੁਹੱਬਤੀ ਰੰਗ ਚੜਿਆ ਹੋਇਆ, ਅੱਜ ਹਰ ਇੱਕ ਪਿਆਰ ਦੇ ਵਿੱਚ ਭਿੱਜਿਆ ਹੋਇਆ। ਤਾਂ ਅੱਜ ਹਵੇਲੀ ਦੇ ਵਿੱਚ ਜਿੱਥੇ ਰੌਣਕਾਂ ਲੱਗੀਆਂ ਹੋਈਆਂ ਨੇ, ਉੱਥੇ ਸਿੱਧੂ ਦੀ ਯਾਦਗਾਰ ਤੇ ਵੀ ਮੇਲਾ ਲੱਗਿਆ ਹੋਇਆ। ਚਾਹਣ ਵਾਲਿਆਂ ਦੀ ਗੱਡੀਆਂ ਭਰ ਭਰ ਕੇ ਆਈਆਂ ਹੋਈਆਂ ਨੇ ਤੇ 90 ਸਾਲ ਦੀ ਬੇਬੇ ਸਾਡੇ ਨਾਲ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਹਾਲਾਤਾਂ ਦੇ ਵਿੱਚ ਤੁਰ ਕੇ ਆਏ ਹੋਣਗੇ, ਪਰ ਅੱਜ ਕਹਿੰਦੇ ਵੀ ਮੈਂ ਤਾਂ ਪੂਰੀ ਜਵਾਨ ਆ। ਬੇਬੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਵਧਾਈਆਂ ਤੈਨੂੰ ਢੇਰ ਸਾਰੀਆਂ ਅੱਜ।
ਤੁਹਾਨੂੰ ਵੀ ਵਧਾਈਆਂ ਬਹੁਤ ਜ਼ਿਆਦੇ, ਬਹੁਤ ਖੁਸ਼ੀ ਹੈ ਮੈਨੂੰ। ਮੈਂ ਜਿਉਂਦੀ ਜਿਉਂਦੀ ਦੇਖ ਗਈ ਸਿੱਧੂ ਦਾ ਵੀਰਾ, ਹੈ ਨਾ?
ਹਾਂ, ਕੀ ਬਾਤ ਹੈ, ਤੇਰੇ ਬੋਲ ਬੇਬੇ ਬੜੇ ਭਾਗਾਂ ਵਾਲੇ ਆ, ਮੇਰਾ ਮਨ ਬੜਾ ਖੁਸ਼ ਹੋਇਆ ਤੇਰੇ।
ਬਾਈ, ਮੈਂ ਤਾਂ ਸਭ ਨੂੰ ਐਂ ਕੱਢਦੀ ਹਾਂ, ਸਭ ਨੂੰ ਅੱਗੇ ਉਹ ਪਰਮਾਤਮਾ ਨੂੰ ਪਤਾ ਹੈ। ਮੈਂ ਬਸ।
ਅੱਜ ਕੀ ਕਹਿਣਾ ਚਾਹੇਂਗੀ ਬਾਪੂ balkaur singh ਨੂੰ, ਮਾਂ charan kaur ਨੂੰ, ਪੁੱਤ ਆਇਆ ਉਹਨਾਂ ਦੇ ਘਰੇ?
ਹਾਂ, ਬਸ ਵਧਾਈਆਂ, ਲੱਖ ਲੱਖ ਵਧਾਈਆਂ। ਜਿੱਦੇ ਘਰ ਆ ਗਿਆ ਸੀ, ਨਿੰਮ ਦੀਆਂ ਵਧਾਈਆਂ ਦੇ ਵੱਢ ਕੇ ਜਾਵਾਂਗੇ, ਨਿੰਮ ਟੰਗ ਕੇ ਜਾਵਾਂਗੇ।
ਅੱਜ ਕਿੰਨਾ ਖੁਸ਼ ਸੀ, ਕਿਵੇਂ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਅੱਜ ਸਿੱਧੂ ਦੇ ਘਰੇ ਰੌਣਕਾਂ ਲੱਗ ਗਈਆਂ?
ਹਾਂ, ਕਿੰਨੇ 8 9
ਨੂੰ 12 ਕੁ ਵਜੇ, 11 ਕੁ ਵਜੇ ਪਤਾ ਲੱਗਿਆ ਬੇਬੇ ਨੂੰ।
12 ਕੁ ਵਜੇ ਲੱਗਿਆ ਬਾਈ।
ਅੱਛਾ, ਫਿਰ ਉਦੋਂ ਮਤਲਬ ਬੇਬੇ ਜਵਾਨੀ ਚ ਆ ਗਈ ਪੂਰੀ।
ਮੈਂ ਕਹਿੰਦੀ ਹਾਂ, ਇੰਨਾ ਮੈਥੋਂ ਧਰਤੀ ਤੇ ਪੈਰ ਹੀ ਨਹੀਂ ਲੱਗਿਆ।
ਬੇਬੇ ਤਾਂ ਕਹਿੰਦੀ ਮੈਂ ਨੱਚ ਲਾਂ।
ਅੱਛਾ, ਮਾੜਾ ਬੇਬੇ ਕਦੀ ਕੋਈ ਬੋਲੀ ਅੱਜ ਜੇ ਕੋਈ ਇਸ ਖੁਸ਼ੀ ਦੇ, ਕਿਉਂਕਿ ਦਿਨ ਸ਼ਗਨਾਂ ਵਾਲਾ ਹੀ ਅੱਜ ਤਾਂ, ਕਿਉਂਕਿ ਚਲੋ।
ਆਹਾ।
ਦੇ ਕਹਿੰਦੇ ਇਹ ਦਿਨ ਸਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਬੇਬੇ।
ਬਾਬਾ ਨਾਨਕਾ ਆਈਆਂ ਜੀਆਂ ਖੁਸ਼ੀਆਂ ਲਿਆਈ, ਬਾਬਾ ਨਾਨਕਾ ਇਹ ਜੀਆਂ ਖੁਸ਼ੀਆਂ ਰੋਜ਼ ਹੀ ਨਿਤ ਰੋਜ਼ ਲਿਆਈ, ਬਾਬਾ ਨਾਨਕਾ ਇਹ ਜੀਆਂ ਖੁਸ਼ੀਆਂ।
ਧੰਨਵਾਦ ਬੇਬੇ ਤੇਰਾ, ਇੰਨੇ ਤੇਰੇ ਸੋਹਣੇ ਸ਼ਬਦ। ਅੱਜ ਸਾਡਾ ਮਨ ਬਹੁਤ ਖੁਸ਼ ਹੋਇਆ ਕਿ ਤੇਰੇ ਦਿਲ ਦੇ ਵਿੱਚ ਇੰਨਾ ਪਿਆਰ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬੰਦੇ ਕੋਲੇ ਦੂਸਰੇ ਬੰਦੇ ਲਈ ਟਾਈਮ ਨਹੀਂ। ਤਾਂ ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਵੀਰੇ। ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਡਾ ਮੁੜ ਕੇ ਛੋਟਾ ਮੂਸੇ ਵਾਲਾ ਵੀਰ ਆ ਗਿਆ। ਸੱਚ ਪੁੱਛੋ ਸਾਨੂੰ ਅੱਜ ਖੁਸ਼ੀ ਦੇ ਹੰਸੂ ਇੰਨੇ ਡਿੱਗੇ ਕਿ ਹੁਣ ਅਸੀਂ ਲੋਕ ਦਿਖਾਵਾ ਨਹੀਂ ਕਰ ਸਕਦੇ ਵੀ ਕਿਸੇ ਰੋਂਦੇ ਆ, ਕਹਿ ਨਹੀਂ ਸਕਦੇ ਜੀ। ਜਿਸ ਦਿਨ ਅਸੀਂ ਆਏ, ਪਰ ਹੁਣ ਅਸੀਂ ਮਿੱਠਾ ਕੁਛ ਲੈ ਕੇ ਨਹੀਂ ਆਏ ਵੀ ਲੋਕ ਸਾਨੂੰ ਕੀ ਕਹਿਣਗੇ, ਇਹਨਾਂ ਦਾ ਦਿਮਾਗ ਠੀਕ ਨਹੀਂ ਹੈਗਾ ਹਜੇ। ਇੱਕ ਗੱਲ ਐ ਵੀਰੇ, ਮੇਰੀ ਹੱਥ ਬੰਨ੍ਹ ਕੇ ਰਿਕਵੈਸਟ ਹੈ ਕਿ ਹਜੇ ਹਵੇਲੀ ਦੇ ਅੰਦਰ ਕਿਸੇ ਨੂੰ ਜ਼ਿਆਦਾ ਭੀੜ ਨਹੀਂ ਕਰਨੀ ਚਾਹੀਦੀ। ਪਹਿਲਾਂ ਉਹਨਾਂ ਨੂੰ ਬਹੁਤ ਤਰ੍ਹਾਂ ਦੇਖੋ ਜ਼ਿੰਦਗੀ ਤੋਂ ਹਾਰ ਚੁੱਕੇ ਨੇ, ਹੁਣ ਦੁਬਾਰਾ ਉਹ ਚਾਂਸ ਨਹੀਂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਹੈ ਨਾ ਜੀ, ਬਸ ਅਸੀਂ ਇੰਨਾ ਕਹਿੰਦੇ ਮੇਰੇ ਵੀਰ, ਛੋਟੇ ਵੀਰ ਨੂੰ ਬਹੁਤ ਬਹੁਤ ਲੰਮੀਆਂ ਉਮਰਾਂ ਹੋਣ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਅੱਛਾ, ਬਹੁਤ ਵਾਰੀ ਹੁੰਦਾ ਵੀ ਸਿੱਧੂ ਬਾਰੇ ਜਦੋਂ ਵੀ ਗੱਲ ਚੱਲਦੀ ਹੈ ਤਾਂ ਉਹਦੇ ਗੀਤਾਂ ਦੇ ਵਿੱਚੋਂ ਮਾਂ-ਬਾਪ ਲਈ ਬੜਾ ਪਿਆਰ
ਹਾਂਜੀ, ਇਹ ਬੇਟਾ ਮੇਰਾ ਦਿਨ ਰਾਤ ਜੌਬ ਵੀ ਕਰਦਾ, ਸਾਰਾ ਦਿਨ ਸਿੱਧੂ ਦੇ ਗਾਣੇ ਸੁਣਦਾ।
ਅੱਛਾ, ਤੁਸੀਂ ਵੀ ਸੁਣਦੇ ਹੋ?
ਬਹੁਤ। ਤੇ ਮੈਂ ਜਿਹੜਾ
ਇਹਨਾਂ ਦੀ ਨਾਨੀ ਆ, ਮੈਂ ਵੀ ਪਟਿਆਲੇ ਰਹਿੰਦੀ ਹਾਂ, ਮੈਂ ਵੀ ਸੁਣਦੀ ਹਾਂ।
ਕੀ ਬਾਤ ਹੈ।
ਤੇ ਜਿਹੜਾ ਹੁਣ ਉਹਦੀ ਭੂਆ ਨੇ ਗੀਤ ਗਾਇਆ, ਉਹ ਦਿਲ ਨੂੰ ਨਾ ਰੋਮ ਕੰਡੇ ਖੜੇ ਹੋ ਜਾਂਦੇ ਬਾਈ ਜੀ ਭੂਆ ਦਾ।
ਪੈਰੀਂ ਜਾਂ ਛੋਟੇ।
ਹਾਂਜੀ ਹਾਂਜੀ ਹਾਂਜੀ।
ਹਾਂ, ਬੱਬੂ ਉਹਨਾਂ ਦਾ ਲਿਖਿਆ ਤੇ ਉਹਦੇ ਸ਼ਬਦ ਵੀ, ਉਹ ਜਿਹੜੀ ਹਵੇਲੀ ਡੀਕਦੀ ਸੀ, ਉਹ 911 ਚਲਾਉਣ ਵਾਲਾ ਕੋਈ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਬਹੁਤ ਜ਼ਿਆਦਾ ਬਾਈ ਜੀ, ਅਸੀਂ ਕਹਿ ਨਹੀਂ ਸਕਦੇ।
ਠੀਕ ਹੈ, ਧੰਨਵਾਦ ਜੀ।
ਹਾਂਜੀ ਹਾਂਜੀ, ਚਲੋ ਵੀਰੇ,
ਆਪਦੀ ਹਵੇਲੀ ਸਾਂਭਣ ਵਾਲਾ ਆ ਗਿਆ ਪੁੱਤ ਸਾਡਾ ਬੱਚਾ ਹੈ ਨਾ, ਖੇਤਾਂ ਦਾ ਰਾਜਾ ਆ ਗਿਆ।
ਖੇਤਾਂ ਦਾ ਰਾਜਾ ਆ ਗਿਆ। ਤੇ ਕਿਉਂਕਿ ਕਿਤੇ ਨਾ ਕਿਤੇ ਇਹ ਸਾਰਾ ਕੁਝ ਮੈਨੂੰ ਲੱਗਦੀ ਸੁੰਨਾ ਹੋ ਜਾਣਾ ਸੀ ਜੇ ਕਿਤੇ ਨਾ ਹਵੇਲੀ ਨੂੰ ਵਾਰਸ।
ਚਲੋ ਵੀ ਵੀਰੇ, ਤੁਹਾਨੂੰ ਵੀ ਰੱਬ ਹੈ ਦਿਨ ਦੁੱਗਣੀ ਰਾਤ ਜਿਵੇਂ ਤੁਸੀਂ ਸਾਡੇ ਬੋਲ ਸੁਣ ਕੇ ਅੱਗੇ ਪਹੁੰਚਾਉਂਗੇ।
ਹੁਣ ਤਾਂ ਪੁੱਤ ਬਾਗ ਭਰ ਗਿਆ, ਭਰਿਆ ਬਾਗ ਆ ਗਿਆ ਆਪਣੇ।
ਅੱਜ ਬੇਬੇ ਤੇਰੇ ਤੇ। ਹਾਂਜੀ ਹਾਂਜੀ,
ਇਹ ਮੇਰਾ ਵੀਰਾ ਨਾ ਕਿਤੇ ਕਿਸੇ ਜਾਂਦਾ ਨਹੀਂ ਸੀ।
ਮੈਂ ਪਹਿਲੀ ਵਾਰ ਹੀ ਆਇਆ ਜੀ।
ਦੇਖੋ ਮੇਰੇ ਵੀਰੇ ਨੂੰ ਮਸਾਂ ਲੈ ਕੇ ਆਇਆ ਸੀ,
ਕਿਉਂਕਿ ਇੱਕ ਭੈਣਾਂ ਤੇ ਭਰਾਵਾਂ ਦਾ ਪਿਆਰ ਵੀ ਵੱਖਰਾ ਹੁੰਦਾ ਤੇ ਅੱਜ ਕਿਉਂਕਿ
ਪਰ ਖਿੱਚ ਖਿੱਚ ਕੇ ਲੈ ਗਏ। ਹੁਣ ਇਹ ਬਹੁਤ ਖੁਸ਼ ਆ ਭਾਈ ਮੇਰਾ।
ਅੱਛਾ, ਤੁਸੀਂ ਵੀ ਖੁਸ਼ ਹੋ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਬਹੁਤ ਖੁਸ਼ ਆ ਬਾਈ ਜੀ,
ਸਾਰਾ ਪਰਿਵਾਰ ਹੀ ਖੁਸ਼ ਹੈ, ਸਾਰਾ ਪਰਿਵਾਰ ਹੀ ਖੁਸ਼ ਹੈ।
ਸਾਰਾ ਬਾਈ ਜੀ। ਅੱਜ ਤਾਂ ਜੀ ਕਹਿ ਨਹੀਂ ਸਕਦੇ ਬਸ ਹੁਣ
ਮਤਲਬ ਅੱਜ ਦਿਲ 'ਚ ਭੰਗੜੇ ਪੈ ਰਹੇ ਆ ਕਿਉਂਕਿ ਇੱਥੇ ਪਾਵਾਂਗੇ।
ਦਿਲ 'ਚ ਭੰਗੜੇ। ਹੁਣ ਅਸੀਂ ਦਫ਼ਤਰ 'ਚ ਜਾ ਕੇ ਦੱਸਣਾ ਵੀ ਕੱਲ ਅਸੀਂ ਵੀਰੇ ਕੋਲੇ, ਛੋਟੇ ਕੋਲੇ ਜਾ ਕੇ ਆਏ ਹਾਂ।
ਅੱਛਾ, ਹਵੇਲੀ ਜਾਏ ਤੁਸੀਂ ਤੇ ਕਿਵੇਂ ਅੱਜ ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਜਾਏ ਜੀ।
ਪਹਿਲਾਂ ਵੀ ਆਏ ਹੋ ਕਦੇ?
ਨਹੀਂ ਵੀਰੇ, ਹੁਣ ਡਿਊਟੀ ਤੋਂ ਟਾਈਮ ਹੀ ਨਹੀਂ ਲੱਗਦਾ, ਪਰ ਪਹਿਲੀ ਵਾਰ ਆਇਆ ਸੀ।
ਪਰ ਅੱਜ ਆਉਣਾ ਸਫਲ ਹੋ ਗਿਆ ਜਾਣੀ।
ਹਾਂਜੀ ਹਾਂਜੀ ਹਾਂਜੀ, ਪਰ ਦਿਲੋਂ ਅਸੀਂ ਕਹਿ ਕੇ ਨਹੀਂ ਆਏ ਸੀ, ਫਿਰ ਵੀ ਮੈਨੂੰ ਸਾਨੂੰ ਇੱਧਰ ਨੂੰ ਲਿਆਇਆ ਵੀਰਾ।
ਹਾਂ, ਅੱਜ ਸਬੱਬ ਬਣ ਗਿਆ ਉਦੋਂ ਦਾ।
ਹਾਂਜੀ ਹਾਂਜੀ ਬਾਈ ਜੀ, ਮੈਂ ਕਹਿੰਦੀ ਹਾਂ ਮੇਰੀ ਉਮਰ ਵੀ ਛੋਟੇ ਵੀਰੇ ਨੂੰ ਲੱਗ ਜੇ।
ਨਹੀਂ ਨਹੀਂ, ਧੰਨਵਾਦ, ਧੰਨਵਾਦ ਬੀਬੀ।
ਅੱਜ ਧੰਨਵਾਦ ਬਾਈ। ਅੱਜ ਸਿੱਧੂ ਘਰ ਵੀਰ ਜਨਮਿਆ, ਸਾਨੂੰ ਬੜੀਆਂ ਖੁਸ਼ੀਆਂ ਵਧਾਈਆਂ ਹੋਈਆਂ, ਮੁੜ ਕੇ ਚਾਨਣ ਹੋ ਗਿਆ ਘਰੇ।
ਬਿਲਕੁਲ ਬਿਲਕੁਲ, ਧੰਨਵਾਦ ਮਾਂ। ਸੋ ਠੀਕ ਹੈ ਜੀ। ਸੋ ਇਹ ਸਨ ਬਜ਼ੁਰਗ ਮਾਤਾ ਹੁਣੀ, ਇਹ ਪਟਿਆਲੇ ਤੋਂ ਆਏ ਨੇ ਸਪੈਸ਼ਲ, ਕਿਉਂਕਿ ਅੱਜ ਸਿੱਧੂ ਵੀਰ ਦੇ ਘਰ ਖੁਸ਼ੀਆਂ ਆਈਆਂ ਨੇ। ਤਾਂ ਬਹੁਤ ਸੋਹਣੇ ਸ਼ਬਦਾਂ ਦੇ ਨਾਲ ਇਹਨਾਂ ਨੇ ਜਿਹੜਾ ਮੋਹ ਭਰੀਆਂ ਗੱਲਾਂ ਕਹੀਆਂ ਨੇ। ਤਾਂ ਇਸ ਬੀਬੀ ਨੇ ਸਾਡੀ ਨੇ, ਬਜ਼ੁਰਗ ਮਾਂ ਨੇ ਸਾਡੀ ਨੇ ਬਹੁਤ ਸੋਹਣੀਆਂ ਗੱਲਾਂ ਕਹੀਆਂ ਨੇ, ਬੜਾ ਖੁਸ਼ੀ ਜਸ਼ਨ ਮਨਾਏ ਨੇ। ਤਾਂ ਅੱਜ ਇਸ ਬੀਬੀ ਦਾ ਚਾਅ ਨਹੀਂ ਚੱਕਿਆ ਜਾਂਦਾ। ਕੈਮਰਾਮੈਨ ਸੁਖਵਿੰਦਰ ਦੇ ਨਾਲ Deep Sandeep, Daily Post Punjabi, Moosa, Mansa. Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਬਣੇ ਹੋਏ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਅੱਜ ਖੁਸ਼ੀਆਂ ਦਾ ਦਿਨ ਹੈ, ਕਿਉਂਕਿ ਅੱਜ ਸਿੱਧੂ ਪਰਿਵਾਰ ਦੇ ਲਈ ਵੀ ਬਹੁਤ ਖੁਸ਼ੀਆਂ ਦਾ ਦਿਨ ਆ। ਸਿੱਧੂ ਨੂੰ ਚਾਹਣ ਵਾਲੇ ਇਕੱਲੇ ਇਕੱਲੇ ਫੈਨ ਲਈ ਬੜੀ ਖੁਸ਼ੀ ਦਾ ਦਿਨ ਆ, ਕਿਉਂਕਿ ਖੁਸ਼ੀਆਂ ਪਰਤ ਆਈਆਂ ਨੇ। ਤਾਂ ਆ ਬੀਬੀ ਹੁਣੀਆਂ ਸਾਡੇ ਨਾਲ ਮੌਜੂਦ ਨੇ, ਸਿੱਧੂ ਦੀ ਯਾਦਗਾਰ ਤੇ ਖੜੇ ਆ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਮਤਲਬ ਸਬੱਬ ਨਾਲ ਹੀ ਆਏ ਹੋ ਕਿ ਸਿੱਧੂ ਦੀ ਖੁਸ਼ੀਆਂ ਜਿਹੜੀਆਂ ਤੁਹਾਨੂੰ ਪਤਾ ਲੱਗਿਆ ਵੀ?
ਖੁਸ਼ੀਆਂ ਨਾਲ ਆਏ ਆ ਜੀ, ਖੁਸ਼ੀਆਂ ਨਾਲ ਆਏ ਆ।
ਅੱਛਾ, ਠੀਕ ਹੈ।
ਵਾਹਿਗੁਰੂ ਨੇ ਸਿੱਧੂ ਮੋੜ ਕੇ ਦੇਤਾ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਰੱਲੇ ਤੋਂ ਆਏ ਆ ਜੀ।
ਅੱਛਾ, ਮਤਲਬ ਜਦੋਂ ਪਤਾ ਲੱਗਿਆ, ਕਿਉਂਕਿ ਬੱਚਿਆਂ ਨੇ ਦੱਸਿਆ ਹੋਣਾ, ਤੁਸੀਂ ਤਾਂ ਕਿ ਆਪ ਵੀ ਚਲਾ ਲੈਂਦੇ ਹੋ?
ਮੋਬਾਈਲ ਤੇ ਵੇਖਿਆ ਸੀ ਜੀ।
ਆਪ ਵੀ ਚਲਾ ਲੈਂਦੇ ਹੋ ਫੋਨ?
ਨਾ, ਹਾਂ, ਆਪ ਵੀ ਚਲਾ ਲੈਂਦੇ ਆ ਜੀ।
ਅੱਛਾ, ਕਿੰਨੀ ਕੁ ਖੁਸ਼ੀ ਹੋਈ ਜਦੋਂ ਅੱਜ, ਕਿਉਂਕਿ ਤੁਹਾਡੇ ਮਾਨਸੇ ਦੀ ਸ਼ਾਨ ਆ ਉਹ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਭਾਜੀ ਦੇ ਹੱਥ ਵਿੱਚ ਵੇਖਿਆ ਜਦੋਂ। ਹਾਂ, ਬਹੁਤ ਖੁਸ਼ੀ ਹੋਈ, ਜਿਉਣ ਜੋਗੇ ਕਰਤਾ ਉਹਨਾਂ ਨੂੰ ਮਹਾਰਾਜ ਨੇ।
ਅੱਛਾ, ਮਾਤਾ ਨੂੰ ਅੱਜ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੀ ਜਿਹੜੇ ਮੈਸੇਜ ਆ ਉਹਨਾਂ ਤੱਕ ਵੀ ਜ਼ਰੂਰ ਪਹੁੰਚਣਾ, ਤਾਂ ਕੀ ਕਹਿਣਾ ਚਾਹੋਗੇ ਉਸ ਮਾਂ ਨੂੰ?
ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਮਾਤਾ ਜੀਆਂ ਨੂੰ, ਭਾਈ ਸਾਹਿਬ ਨੂੰ ਬਹੁਤ ਬਹੁਤ ਵਧੀਆ ਵਧਾਈਆਂ।
ਠੀਕ ਹੈ, ਤੇ ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਤੇ ਹੋਰ ਵੀ ਇੱਥੇ ਮਾਤਾ ਸਾਡੇ ਨਾਲ ਮੌਜੂਦ ਨੇ, ਇਹਨਾਂ ਦਾ ਵੀ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਤੇ ਕਿਵੇਂ ਅੱਜ ਲੱਗ ਰਿਹਾ ਹੈ, ਕਿਉਂਕਿ ਅੱਜ ਇਹ ਇੱਥੇ ਪਹਿਲਾਂ ਆ ਕੇ ਨਾ ਹਰ ਇੱਕ ਬੰਦਾ ਰੋ ਕੇ ਜਾਂਦਾ ਸੀ, ਭਾਵੁਕ ਵੀ ਹੋ ਜਾਂਦਾ ਸੀ, ਪਰ ਅੱਜ ਚਾਅ ਨਾਲ ਆ ਰਹੇ ਨੇ ਸਾਰੇ।
ਹਾਂ, ਅੱਜ ਖੁਸ਼ੀਆਂ ਦਾ ਦਿਨ ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕਰੀ ਆ, ਸਤਿਗੁਰ ਨੇ ਉਹਨਾਂ ਤੇ ਦੁਬਾਰੇ ਛੋਟੇ ਪੈਰੀਂ ਆ ਗਿਆ। ਜਿਵੇਂ ਜਸਵਿੰਦਰ ਬਾਇਰਾੜ ਨੇ ਗਾਣਾ ਕੱਢਿਆ ਸੀ ਇਹਨਾਂ ਨੇ ਵੀ ਛੋਟੇ ਪੈਰੀਂ ਆ ਗਿਆ। ਬਹੁਤ ਖੁਸ਼ੀ ਹੈ ਪੰਜਾਬ ਤੇ ਅੱਜ ਜਿੰਨੀ ਉਹਦੇ ਉਸ ਤੇ ਉਹ ਸੀ, ਉਨੀ ਅੱਜ ਖੁਸ਼ੀ ਬਹੁਤ ਜ਼ਿਆਦਾ ਹੈ।
ਲੱਗਦਾ ਵੀ ਜਿਹੜੇ ਦੁੱਖਾਂ ਦੇ ਦਿਨ ਵਿੱਚ ਮਾਪਿਆਂ ਨੇ ਕੱਟੇ ਨੇ, ਅੱਜ ਉਹ ਸਾਰੇ ਦੁੱਖਾਂ ਦਾ ਜਿਹੜਾ ਸੁੱਖਾਂ ਦੇ ਵਿੱਚ ਨਤੀਜਾ ਮਿਲਿਆ,
ਹਾਂ, ਸੁੱਖਾਂ ਦੀ ਉਹਨਾਂ ਨੂੰ ਉਹ ਮਿਲ ਗਿਆ ਵਿਚਾਰਿਆਂ ਨੂੰ।
ਫਲ ਮਿਲ ਗਿਆ। ਹਾਂਜੀ, ਤੁਸੀਂ ਵੀ ਜ਼ਰੂਰ ਦੱਸੋ ਕਿੱਥੋਂ ਆਏ ਹੋ ਤੁਸੀਂ? ਕਿ ਇਕੱਠੇ ਹੀ ਅੱਜ ਗਰੁੱਪ ਹੀ ਆਇਆ?
ਜੀ ਗਰੁੱਪ ਆਏ ਜੀ, ਰੱਲੇ ਤੋਂ ਆਏ ਜੀ।
ਅੱਛਾ, ਕਿਵੇਂ ਸਕੀਮ ਬਣਾਈ? ਕਿਉਂਕਿ ਬੀਬੀਆਂ ਇਕੱਠੀਆਂ ਘੱਟ ਹੁੰਦੀਆਂ, ਮਤਲਬ ਅੱਡ ਅੱਡ
ਕਿਵੇਂ ਮਨਾਲੀ ਦਰਸ਼ਨ ਕਰਕੇ ਆਈਏ, ਹਾਂ, ਨਾਲੇ ਵੀ ਆਪਾਂ ਖੁਸ਼ੀ ਮਨਾਈਏ ਹਨਾ, ਭਾਈ ਸਾਹਿਬ ਦੇ ਘਰੇ ਬੇਟਾ ਹੋਇਆਗਾ ਹਨਾ।
ਕਿਉਂਕਿ
ਦੁੱਖ 'ਚ ਵੀ ਸ਼ਾਮਲ ਸੀ, ਹੁਣ ਸੁੱਖ 'ਚ ਵੀ ਸ਼ਾਮਲ ਆ ਜੀ।
ਹਾਂ
ਬਹੁਤ ਘੱਟ ਹੁੰਦੇ ਨੇ, ਕਿਉਂਕਿ ਸਿੱਧੂ ਦਾ ਚਲੋ ਇਹ ਵੱਡਾ ਗੱਲ ਰਹੀ ਹੈ ਕਿ ਸਾਰੇ ਇਲਾਕੇ ਨੇ ਦੁੱਖ ਦੇ ਵਿੱਚ ਖੜਿਆ ਪਰਿਵਾਰ ਨਾਲ।
ਹਾਂਜੀ ਹਾਂਜੀ, ਹੁਣ ਅਸੀਂ ਸੁੱਖ ਦੇ ਨਾਲ ਵੀ ਖੜੇ ਆ ਜੀ, ਖੁਸ਼ੀ ਹੈ ਜੀ ਸਾਨੂੰ ਪੂਰੀ।
ਸਾਡੇ ਬੱਚਿਆਂ ਨੇ ਵੀ
ਅੱਜ ਤਾਂ
ਹਾਂਜੀ
4-4 ਦਿਨ ਰੋਟੀ ਨਹੀਂ ਖਾਧੀ ਸੀ ਪੁੱਤ, ਜਿੱਦੇ ਸਿੱਧੂ ਮੂਸੇਵਾਲੇ ਦਾ ਉਹ ਹੋਇਆ ਸੀ।
ਤੇ ਅੱਜ ਜਿਹੜੀਆਂ ਅੱਜ
ਵਾਹ, ਅੱਜ ਤਾਂ ਖੁਸ਼ੀਆਂ, ਸਾਰੇ ਬੱਚੇ ਭੱਜੇ ਫਿਰਦੇ ਨੇ, ਸਿੱਧੂ ਮੂਸੇਵਾਲਾ ਵੀ ਦੁਬਾਰੇ ਆ ਗਿਆ।
ਹਾਂ, ਅੱਜ ਤਾਂ ਚਾਅ ਨਹੀਂ ਚੱਕਿਆ ਜਾਂਦਾ।
ਹਾਂਜੀ ਹਾਂਜੀ, ਚਾਅ ਨਹੀਂ ਚੱਕਿਆ ਜਾਂਦਾ ਜੀ ਸਭ ਤੋਂ, ਬਹੁਤ ਖੁਸ਼ੀ ਹੈ ਸਾਨੂੰ।
ਠੀਕ ਹੈ, ਧੰਨਵਾਦ ਜੀ।
ਹਾਂ, ਤਾਂ
ਅੱਛਾ, ਤੁਸੀਂ ਵੀ ਕੁਝ ਦੱਸੋ ਤੇ ਕਿੰਨੀ ਕੁ ਅੱਜ ਮਨ ਦੇ ਵਿੱਚ ਚਾਅ, ਕਿਉਂਕਿ ਔਰਤ ਹੁੰਦੀ ਹੈ ਜਿਹੜੀ ਔਰਤ ਦਾ ਦੁੱਖ ਸਮਝ ਸਕਦੀ ਆ, ਕਿਉਂਕਿ ਮਾਤਾ ਦੀਆਂ ਤੁਸੀਂ ਉਹ ਭਾਵੁਕ ਤਸਵੀਰਾਂ ਵੀ ਦੇਖੀਆਂ, ਉਹ ਗੱਲਾਂ ਵੀ ਸੁਣੀਆਂ, ਪਰ ਅੱਜ ਜਿਹੜੀ ਉਹਨਾਂ ਦੇ ਚਿਹਰੇ ਦੀ ਨੁਹਾਰ ਹੀ ਵੱਖਰੀ ਆ।
ਹਾਂ, ਬਹੁਤ ਬਹੁਤ ਖੁਸ਼ੀ ਹੋਈ ਸਾਨੂੰ ਜੀ। ਮੇਰਾ ਪੋਤਾ ਵੀ ਬਹੁਤ ਗਾਣੇ ਸੁਣਦਾ ਸਿੱਧੂ ਦੇ। ਅੱਜ ਤੜਕੇ ਵੀ ਸਦੇਹੀ ਹੀ ਕਹਿੰਦਾ ਵੀ ਮੈਨੂੰ ਦਾਦੂ ਸਿੱਧੂ ਦੇ ਗਾਣੇ ਸੁਣ ਲਾ।
ਅੱਛਾ
ਹਾਂ, ਕਹਿੰਦਾ ਅੱਜ ਉਹਨਾਂ ਦੇ ਦੁਬਾਰੇ ਬੇਟਾ ਹੋ ਗਿਆ, ਕਹਿੰਦਾ ਬਹੁਤ ਬਹੁਤ ਖੁਸ਼ੀ ਹੈ ਜੀ।
ਅੱਛਾ, ਉਹ ਹਵੇਲੀ ਦੇ ਵਿੱਚ ਰੌਣਕਾਂ ਲੱਗ ਗਈਆਂ।
ਰੌਣਕਾਂ ਲੱਗ ਗਈਆਂ ਜੀ, ਮਹਾਰਾਜ ਨੇ ਲਾਈਆਂ।
ਮਾਲਕ ਪਹੁੰਚ ਗਿਆ ਹਵੇਲੀ ਦਾ।
ਬਿਲਕੁਲ।
ਹਾਂ, ਹਵੇਲੀ ਦਾ ਮਾਲਕ ਪਹੁੰਚ ਗਿਆ। ਉਹਨਾਂ ਨੂੰ ਬੜਾ ਔਖਾ ਸੀਗਾ। ਹਾਂ ਹਾਂ ਹਾਂ, ਅਮੀਰ
ਉਮੀਦ ਖਤਮ ਹੋ ਗਈ ਸੀ, ਹੁਣ ਉਹਨਾਂ ਨੂੰ ਸਹਾਰਾ ਮਿਲ ਗਿਆ।
ਅੱਛਾ, ਜਾ ਕੇ ਵੀ ਆਏ ਹੋ ਉਧਰ ਹਵੇਲੀ?
ਨਹੀਂ, ਜਾ ਕੇ ਨਹੀਂ ਆਏ ਹੈਗੇ। ਅਸੀਂ ਆਖਿਆ ਵੀ ਇੱਥੇ ਹੀ ਜਾ ਦਰਸ਼ਨ ਮੇਲਾ ਕਰੀਏ, ਵੀ ਕੀ ਉਧਰ ਨਾ ਅੱਜ ਨਾ ਉੱਥੇ ਹੋਣ। ਹਾਂ, ਪਹਿਲਾਂ ਤਾਂ ਗਏ ਆਂਗੇ।
ਨਹੀਂ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਮੇਰੇ ਭਤੀਜੇ ਭਤੂਜੇ ਬਹੁਤ ਆਉਂਦੇ ਰਹਿੰਦੇ ਜੀ, ਬਹੁਤ ਮਾਹਿਰ ਹੈ ਇਹਦੇ।
ਅੱਛਾ, ਚਲੋ ਸਾਰਿਆਂ ਨੂੰ ਬਹੁਤ ਬਹੁਤ
ਹਾਂ
ਹਾਂ।
ਮੁਬਾਰਕਾਂ ਸਾਰਿਆਂ ਨੂੰ ਜੀ। ਸੋ ਇਹ ਬੀਬੀ ਹੁਣੀਆਂ ਬਹੁਤ ਚਾਅ ਖੁਸ਼ੀ ਦੇ ਵਿੱਚ ਨੇ, ਕਿਉਂਕਿ ਇੱਕ ਤਾਂ ਇਹਨਾਂ ਦੇ ਇਲਾਕੇ ਦਾ ਵੀਰ ਆ ਸਿੱਧੂ, ਤੇ ਦੂਜਾ ਪਰਿਵਾਰ ਦੇ ਵਿੱਚ ਜਿਹੜੀਆਂ ਖੁਸ਼ੀਆਂ ਆਈਆਂ ਨੇ, ਕਿਉਂਕਿ ਸਿੱਧੂ ਮੂਸੇਵਾਲਾ ਸਭ ਦਾ ਹੀ ਚਹੇਤਾ ਸੀ, ਹਰ ਇੱਕ ਦਾ ਹਰਮਨ ਪਿਆਰਾ ਸੀ, ਉਸਦੇ ਗੀਤਾਂ ਦੇ ਵਿੱਚ ਇੱਕ ਵੱਖਰਾ ਰੰਗ ਸੀ। ਆਹ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਚਾਅ ਏ, ਅੱਜ ਦੀਵਾਲੀ, ਲੋਹੜੀ, ਜਿਹੜਾ ਜਸ਼ਨ ਕਹਿ ਲਓ ਉਹੀ ਅੱਜ ਵੇਖੋ। ਇਹ ਬੀਬੀਆਂ, ਮੈਂ ਬਹੁਤ ਵਾਰੀ ਜਦੋਂ ਇੱਥੇ ਆਈਦਾ ਸੀ ਤਾਂ ਜਿਹੜੇ ਬਜ਼ੁਰਗ ਬੀਬੀਆਂ ਹੁੰਦੀਆਂ, ਬੜਾ ਦਿਲ ਉਹਨਾਂ ਦਾ ਨਾਜ਼ੁਕ ਹੁੰਦਾ ਔਰਤ ਦਾ, ਤਾਂ ਭਾਵ
ਮੇਰਾ ਪੋਤਾ ਬਹੁਤ ਸਿੱਧੂ ਨੂੰ ਪਿਆਰ ਕਰਦਾ ਹੈ।
ਅੱਛਾ,
ਹਾਂ ਪੁੱਤ, ਹੈਂ ਸਿੱਧੂ ਦੇ ਗਾਣੇ ਬਹੁਤ ਗਾਉਂਦਾ, ਬਹੁਤ
ਤੇ ਇਹਦੇ ਵਰਗਾ ਹੀ ਇੱਕ ਵੀਰ ਜਿਹੜਾ ਹੁਣ ਉਹਨਾਂ ਦੀ ਝੋਲੀ ਵੀ ਪਿਆ ਤੇ ਹਾਣੀ ਜਿਹੀ ਹੋ ਜਾਣੇ ਜਦੋਂ ਕੋਈ ਨਾ, ਜਦੋਂ ਇਕੱਠੇ ਇਕੱਠੇ ਕੋਈ ਨਹੀਂ, ਉਮਰਾਂ ਦੇ ਥੋੜੇ ਹੀ ਫਰਕ ਹੁੰਦੇ ਨੇ।
ਕਿਹੜੇ ਪ੍ਰੋਗਰਾਮ ਤੇ ਪਤਾ ਆਊਗਾ?
ਇਹ ਬੀਬੀ ਡੇਲੀ ਪੋਸਟ ਤੇ ਆਊਗਾ ਤੇ ਤੇਰਾ ਹਾਸਾ ਵੀ ਉਹ ਤੇ ਜ਼ਰੂਰ ਆਉਣਾ, ਕਿਉਂਕਿ ਅੱਜ ਵੇਖੋ ਬੀਬੀ ਬਹੁਤ ਖੁਸ਼ ਹੈ।
ਖੁਸ਼ ਹੈ ਭਾਈ, ਖੁਸ਼ ਹੈ, ਮਹਾਰਾਜ ਖੁਸ਼ੀ ਰੱਖੇ।
ਜਿਵੇਂ ਸਾਨੂੰ ਪੁੱਤ ਪੋਤਿਆਂ ਨੇ ਆਪਦੇ ਦਿਲ ਤੇ ਹੱਥ ਧਰ ਕੇ ਦੇਖੋ ਹਨਾ, ਅੱਜ ਉਹਨਾਂ ਨੂੰ ਬਹੁਤ ਖੁਸ਼ੀ ਹੈ।
ਹਾਂ
ਬਿਲਕੁਲ ਬਿਲਕੁਲ।
ਵਾਹ ਵਾਹ।
ਜੱਗਾ ਉਰੇ ਆ ਜਾ।
ਹਾਂ, ਆ ਦੇਖੋ ਅੱਜ ਬੰਦਿਆਂ ਦੀ ਉਧਰ ਸਾਈਡ ਤੇ ਡਿਊਟੀ, ਉਹ ਕਹਿੰਦੇ ਤੁਸੀਂ ਪਿੱਛੇ ਰਹੋ, ਆ ਬੀਬੀਆਂ ਕਹਿੰਦੀਆਂ ਸਾਡੀ ਸਰਦਾਰੀ ਆ। ਤੇ ਅੱਜ ਸਾਰੇ ਇੱਕ ਦੇ ਚਿਹਰੇ ਤੇ ਜਿਹੜਾ ਚਾਅ, ਮੈਂ ਕਹਿੰਦਾ ਇਹ ਚਾਅ ਹਾਸੇ ਬਣੇ ਰਹਿਣ ਪੰਜਾਬੀਆਂ ਦੇ, ਇਹਨਾਂ ਮਾਵਾਂ ਦੇ, ਕਿਉਂਕਿ ਇਹਨਾਂ ਮਾਵਾਂ ਦੀਆਂ ਦੁਆਵਾਂ ਨੇ, ਕਿਉਂਕਿ ਕਹਿੰਦੇ ਨੇ ਮਾਂ
ਸੱਚੇ ਪਾਤਸ਼ਾਹ ਉਹਨਾਂ ਨੂੰ ਮੋੜ ਕੇ ਸਿੱਧੂ ਦੇ ਦੇ, ਉਹ ਜਿਉਣ ਜੋਗੇ ਨਹੀਂ ਰਹੇ ਵਿਚਾਰੇ।
ਕੋਈ ਸਹਾਰਾ ਨਹੀਂ ਰਿਹਾ ਉਹਨਾਂ ਨੂੰ ਜੀ।
ਹੈਂ, ਪਿਛਲੀ ਵਾਰੀ ਉਹਨਾਂ ਨੂੰ ਸਹਾਰਾ ਮਿਲ ਗਿਆ ਜਿਉਣ ਜੋਗਾ, ਉਹ ਜਿਉਣਗੇ ਹੁਣ, ਖੁਸ਼ੀਆਂ ਨਾਲ ਜਿਉਣਗੇ, ਹਾਂ, ਪਾਲਣਗੇ ਜੀ ਲਾ ਕੇ।
ਹਾਂ।
ਕਿਉਂਕਿ ਇੱਕ ਜਿਉਣ ਦੀ ਆਸ ਵੱਜ ਗਈ।
ਆਸ ਵੱਜ ਗਈ ਵੀਰ ਜੀ, ਆਸ ਵੱਜ ਗਈ। ਬਹੁਤ ਵਧੀਆ ਸੋਹਣਾ ਦਿਨ ਚੜਿਆ ਸੀ ਅੱਜ ਤਾਂ। ਹਾਂ,
ਅੱਜ ਇੱਕ ਹੈ ਵੀ ਐਤਵਾਰ ਛੁੱਟੀ ਸੀ, ਸਾਰਿਆਂ ਦੇ ਮਨ ਦੇ ਕੋਈ ਬੋਝ ਨਹੀਂ ਸੀ ਕਿਤੇ ਜਾਣਾ ਆਉਣਾ ਨਹੀਂ।
ਨਾ ਨਾ, ਜਾਣਾ ਆਉਣਾ ਨਹੀਂ ਸੀਗਾ, ਸਾਰੇ ਫ੍ਰੀ ਸੀਗੇ। ਹਾਂ, ਬਹੁਤ ਖੁਸ਼ੀ, ਬਹੁਤ ਕੋਈ ਟਿਕਾਣਾ ਨਹੀਂ ਹੈਗਾ, ਬੋਲ ਕੇ ਨਹੀਂ ਦੱਸ ਸਕਦੇ।
ਧੰਨਵਾਦ। ਬੋਲ ਕੇ ਨਹੀਂ, ਸੱਚੀ ਗੱਲ ਆ, ਸਾਡੇ ਤੋਂ ਆਪ ਨਹੀਂ ਅੱਜ ਐਕਸਪ੍ਰੈਸ ਹੁੰਦੀਆਂ ਗੱਲਾਂ ਵੀ ਕਿੱਦਾਂ ਚਾਅ ਬਿਆਨ ਕਰੀਏ। ਤਾਂ ਮਾਂ ਹੁਣਾਂ ਨੇ, ਬੀਬੀ ਹੁਣਾਂ ਨੇ ਬਹੁਤ ਅੱਜ ਮੈਂ ਕਹਿੰਦਾ ਚਾਅ ਕਰਿਆ ਤੇ ਇਹ ਚਾਅ ਤੁਸੀਂ ਦੇਖੋਗੇ, ਪਿਆਰ ਆ ਸਿੱਧੂ ਵੀਰੇ ਦਾ, ਹਰ ਇੱਕ ਦੇ ਸਿਰ ਚੜ੍ਹ ਕੇ ਬੋਲ ਰਿਹਾ। ਤੇ ਉਮੀਦ ਕਰਦੇ ਹਾਂ ਕਿ ਜਿਹੜੇ ਸਿੱਧੂ ਨੂੰ ਚਾਹਣ ਵਾਲੇ ਨੇ ਉਹਨਾਂ ਦੇ ਚਿਹਰਿਆਂ ਤੇ ਜਿਹੜੇ ਹਾਸੇ ਨੇ ਬਹੁਤ ਬਹੁਤ ਦੇਰੀ ਬਾਅਦ ਆਏ ਨੇ, ਕਿਉਂਕਿ ਬਹੁਤ ਲੰਮਾ ਸਮਾਂ ਉਹਨਾਂ ਨੇ ਜਿਹੜਾ ਦੁੱਖਾਂ ਦੇ ਵਿੱਚ ਕੱਢਿਆ। ਤੇ ਪਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਵੀਰ ਦੀ ਜਿਹੜੀ ਉਂਗਲ ਤਾਂ ਹੈ ਤੇ ਅੱਜ ਉਹਨੂੰ ਵੀ ਮਾਣ ਮਹਿਸੂਸ ਹੁੰਦਾ ਹੋਣਾ ਕਿ ਉਹਦੇ ਚਾਹਣ ਵਾਲਿਆਂ ਦਾ ਜਿਹੜਾ ਪਿਆਰ ਆ ਉਹ ਘਟਿਆ ਨਹੀਂ, ਦਿਨੋਂ ਦਿਨ ਵਧਿਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਘੱਟ ਦਫਾ ਹੁੰਦਾ ਹੈ ਵੀ ਕਿਸੇ ਸੈਲੀਬ੍ਰਿਟੀ ਦਾ, ਕਿਸੇ ਚਾਹਣ ਵਾਲੇ ਦਾ ਇੰਨੀ ਦੇਰ ਤੱਕ ਨਸ਼ਾ ਰਵੇ। ਤਾਂ ਮੈਨੂੰ ਲੱਗਦੀ ਹੈ ਇਹ ਸਿੱਧੂ ਦੇ ਜਿਹੜਾ ਇੱਕ ਚਾਹਣ ਵਾਲਿਆਂ ਦੀ ਰੰਗਤ ਹੀ ਹੈ ਕਿ ਜਿਹੜੀ ਦਿਨੋਂ ਦਿਨ ਵੱਧ ਰਿਹਾ ਉਹਦਾ ਨਾਮ। ਤੇ ਅੱਜ ਵੀ ਤੁਸੀਂ ਦੇਖੋ ਵੀ ਉਹ ਜਿਹੜੀ ਯਾਦਗਾਰ ਹੈ ਉੱਥੇ ਕਿੰਨਾ ਇੱਕ ਮੁਹੱਬਤੀ ਰੰਗ ਚੜਿਆ ਹੋਇਆ, ਅੱਜ ਹਰ ਇੱਕ ਪਿਆਰ ਦੇ ਵਿੱਚ ਭਿੱਜਿਆ ਹੋਇਆ। ਤਾਂ ਅੱਜ ਹਵੇਲੀ ਦੇ ਵਿੱਚ ਜਿੱਥੇ ਰੌਣਕਾਂ ਲੱਗੀਆਂ ਹੋਈਆਂ ਨੇ, ਉੱਥੇ ਸਿੱਧੂ ਦੀ ਯਾਦਗਾਰ ਤੇ ਵੀ ਮੇਲਾ ਲੱਗਿਆ ਹੋਇਆ, ਚਾਹਣ ਵਾਲਿਆਂ ਦੀ ਗੱਡੀਆਂ ਭਰ ਭਰ ਕੇ ਆਈਆਂ ਹੋਈਆਂ ਨੇ ਤੇ 90 ਸਾਲ ਦੀ ਬੇਬੇ ਸਾਡੇ ਨਾਲ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਹਾਲਾਤਾਂ ਦੇ ਵਿੱਚ ਤੁਰ ਕੇ ਆਏ ਹੋਣਗੇ, ਪਰ ਅੱਜ ਕਹਿੰਦੇ ਵੀ ਮੈਂ ਤਾਂ ਪੂਰੀ ਜਵਾਨ ਆ। ਬੇਬੇ ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਵਧਾਈਆਂ ਤੈਨੂੰ ਢੇਰ ਸਾਰੀਆਂ ਅੱਜ।
ਤੁਹਾਨੂੰ ਵੀ ਵਧਾਈਆਂ ਬਹੁਤ ਜ਼ਿਆਦੇ, ਬਹੁਤ ਖੁਸ਼ੀ ਹੈ ਮੈਨੂੰ।
ਹਾਂ,
ਮੈਂ ਜਿਉਂਦੀ ਜਿਉਂਦੀ ਦੇਖ ਗਈ ਸਿੱਧੂ ਦਾ ਵੀਰਾ, ਹੈ ਨਾ।
ਹਾਏ ਹਾਏ ਹਾਏ, ਕਿਆ ਬਾਤ ਆ, ਤੇਰੇ ਬੋਲ ਬੇਬੇ ਬੜੇ ਭਾਗਾਂ ਵਾਲੇ ਆ, ਮੇਰਾ ਮਨ ਬੜਾ ਖੁਸ਼ ਹੋਇਆ ਤੇਰੇ ਬੋਲ।
ਹਾਂ ਬਾਈ, ਮੈਂ ਤਾਂ ਸਭ ਨੂੰ ਐਂ ਕੱਢਦੀ ਹਾਂ, ਸਭ ਨੂੰ ਅੱਗੇ ਉਹ ਪਰਮਾਤਮਾ ਨੂੰ ਪਤਾ।
ਹਾਂ,
ਮੈਂ ਬਸ
ਅੱਜ ਕੀ ਕਹਿਣਾ ਚਾਹੇਂਗੀ ਬਾਪੂ balkaur singh ਨੂੰ, ਮਾਂ charan kaur ਨੂੰ, ਪੁੱਤ ਆਇਆ ਉਹਨਾਂ ਦੇ ਘਰੇ?
ਹਾਂ, ਬਸ ਵਧਾਈਆਂ, ਲੱਖ ਲੱਖ ਵਧਾਈਆਂ। ਜਿੱਦੇ ਘਰ ਆ ਗਿਆ ਸੀ ਨਿੰਮ ਦੀਆਂ ਵਧਾਈਆਂ ਦੇ ਵੱਢ ਕੇ ਜਾਵਾਂਗੇ, ਨਿੰਮ ਟੰਗ ਕੇ ਜਾਵਾਂਗੇ।
ਅੱਜ ਕਿੰਨਾ ਖੁਸ਼ ਸੀ, ਕਿਵੇਂ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਅੱਜ ਸਿੱਧੂ ਦੇ ਘਰੇ ਰੌਣਕਾਂ ਲੱਗ ਗਈਆਂ?
ਹਾਂ, ਕਿੰਨੇ 8 9, ਹਾਂ 12 ਕੁ ਵਜੇ ਲੱਗਿਆ ਬਾਈ
ਬੇਬੇ ਨੂੰ 12 ਕੁ ਵਜੇ, 11 ਕੁ ਵਜੇ ਪਤਾ ਲੱਗਿਆ ਬੇਬੇ ਨੂੰ।
ਅੱਛਾ, ਫਿਰ ਉਦੋਂ ਮਤਲਬ ਬੇਬੇ ਜਵਾਨੀ ਚ ਆ ਗਈ ਪੂਰੀ।
ਪਟਿਆਲੇ। ਮੈਂ ਕਹਿੰਦੀ ਹਾਂ, ਇੰਨਾ ਮੈਥੋਂ ਧਰਤੀ ਤੇ ਪੈਰ ਹੀ ਨਹੀਂ ਲੱਗਿਆ।
ਬੇਬੇ ਤਾਂ ਕਹਿੰਦੀ ਮੈਂ ਨੱਚ ਲਾਂ।
ਅੱਛਾ, ਮਾੜਾ ਬੇਬੇ ਕਦੀ ਕੋਈ ਬੋਲੀ ਅੱਜ ਜੇ ਕੋਈ ਇਸ ਖੁਸ਼ੀ ਦੇ, ਕਿਉਂਕਿ ਦਿਨ ਸ਼ਗਨਾਂ ਵਾਲਾ ਹੀ ਅੱਜ ਤਾਂ, ਕਿਉਂਕਿ ਚਲੋ।
ਹਾਂ ਆਹਾ,
ਚੱਲ ਪਾ ਦੇ, ਕਹਿੰਦੇ ਇਹ ਦਿਨ ਸਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਬੇਬੇ।
ਬਾਬਾ ਨਾਨਕਾ ਆਈਆਂ ਜੀਆਂ ਖੁਸ਼ੀਆਂ ਲਿਆਈ, ਬਾਬਾ ਨਾਨਕਾ ਇਹ ਜੀਆਂ ਖੁਸ਼ੀਆਂ ਰੋਜ਼ ਨਿਤ ਰੋਜ਼ ਲਿਆਈ, ਬਾਬਾ ਨਾਨਕਾ ਇਹ ਜੀਆਂ ਖੁਸ਼ੀਆਂ।
ਧੰਨਵਾਦ ਬੇਬੇ ਤੇਰਾ, ਇੰਨੇ ਤੇਰੇ ਸੋਹਣੇ ਸ਼ਬਦ, ਅੱਜ ਸਾਡਾ ਮਨ ਬਹੁਤ ਖੁਸ਼ ਹੋਇਆ ਕਿ ਤੇਰੇ ਦਿਲ ਦੇ ਵਿੱਚ ਇੰਨਾ ਪਿਆਰ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬੰਦੇ ਕੋਲੇ ਦੂਸਰੇ ਬੰਦੇ ਲਈ ਟਾਈਮ ਨਹੀਂ। ਤਾਂ ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਵੀਰੇ, ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਡਾ ਮੁੜ ਕੇ ਛੋਟਾ ਮੂਸੇ ਵਾਲਾ ਵੀਰ ਆ ਗਿਆ।
ਸੱਚ ਪੁੱਛੋ, ਸਾਨੂੰ ਅੱਜ ਖੁਸ਼ੀ ਦੇ ਹੰਸੂ ਇੰਨੇ ਡਿੱਗੇ ਕਿ ਹੁਣ ਅਸੀਂ ਲੋਕ ਦਿਖਾਵਾ ਨਹੀਂ ਕਰ ਸਕਦੇ ਵੀ ਕਿਸੇ ਰੋਂਦੇ ਆ, ਕਹਿ ਨਹੀਂ ਸਕਦੇ ਜੀ। ਜਿਸ ਦਿਨ ਅਸੀਂ ਆਏ, ਪਰ ਹੁਣ ਅਸੀਂ ਮਿੱਠਾ ਕੁਛ ਲੈ ਕੇ ਨਹੀਂ ਆਏ ਵੀ ਲੋਕ ਸਾਨੂੰ ਕੀ ਕਹਿਣਗੇ, ਇਹਨਾਂ ਦਾ ਦਿਮਾਗ ਠੀਕ ਨਹੀਂ ਹੈਗਾ ਹਜੇ। ਇੱਕ ਗੱਲ ਐ ਵੀਰੇ, ਮੇਰੀ ਹੱਥ ਬੰਨ੍ਹ ਕੇ ਰਿਕਵੈਸਟ ਹੈ ਕਿ ਹਜੇ ਹਵੇਲੀ ਦੇ ਅੰਦਰ ਕਿਸੇ ਨੂੰ ਜ਼ਿਆਦਾ ਭੀੜ ਨਹੀਂ ਕਰਨੀ ਚਾਹੀਦੀ। ਪਹਿਲਾਂ ਉਹਨਾਂ ਨੂੰ ਬਹੁਤ ਤਰ੍ਹਾਂ ਦੇਖੋ ਜ਼ਿੰਦਗੀ ਤੋਂ ਹਾਰ ਚੁੱਕੇ ਨੇ, ਹੁਣ ਦੁਬਾਰਾ ਉਹ ਚਾਂਸ ਨਹੀਂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਹੈ ਨਾ ਜੀ, ਬਸ ਅਸੀਂ ਇੰਨਾ ਕਹਿੰਦੇ ਮੇਰੇ ਵੀਰ, ਛੋਟੇ ਵੀਰ ਨੂੰ ਬਹੁਤ ਬਹੁਤ ਲੰਮੀਆਂ ਉਮਰਾਂ ਹੋਣ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਅੱਛਾ, ਬਹੁਤ ਵਾਰੀ ਹੁੰਦਾ ਵੀ ਸਿੱਧੂ ਬਾਰੇ ਜਦੋਂ ਵੀ ਗੱਲ ਚੱਲਦੀ ਹੈ ਤਾਂ ਉਹਦੇ ਗੀਤਾਂ ਦੇ ਵਿੱਚੋਂ ਮਾਂ-ਬਾਪ ਲਈ ਬੜਾ ਪਿਆਰ ਝਲਕਦਾ।
ਹਾਂਜੀ, ਇਹ ਬੇਟਾ ਮੇਰਾ ਦਿਨ ਰਾਤ ਜੌਬ ਵੀ ਕਰਦਾ, ਸਾਰਾ ਦਿਨ ਸਿੱਧੂ ਦੇ ਗਾਣੇ ਸੁਣਦਾ।
ਅੱਛਾ, ਤੁਸੀਂ ਵੀ ਸੁਣਦੇ ਹੋ?
ਬਹੁਤ। ਤੇ ਮੈਂ ਜਿਹੜਾ
ਇਹਨਾਂ ਦੀ ਨਾਨੀ ਆ, ਮੈਂ ਵੀ ਪਟਿਆਲੇ ਰਹਿੰਦੀ ਹਾਂ, ਮੈਂ ਵੀ ਸੁਣਦੀ ਹਾਂ।
ਹਾਏ, ਕੀ ਬਾਤ ਹੈ।
ਤੇ ਜਿਹੜਾ ਹੁਣ ਉਹਦੀ ਭੂਆ ਨੇ ਗੀਤ ਗਾਇਆ, ਉਹ ਦਿਲ ਨੂੰ ਨਾ ਰੋਮ ਕੰਡੇ ਖੜੇ ਹੋ ਜਾਂਦੇ ਬਾਈ ਜੀ ਭੂਆ ਦਾ।
ਵੀ ਵੱਡੇ ਪੈਰੀਂ ਗਿਆ, ਛੋਟੇ ਪੈਰੀਂ।
ਹਾਂਜੀ ਹਾਂਜੀ ਹਾਂਜੀ।
ਹਾਂ, ਬੱਬੂ ਉਹਨਾਂ ਦਾ ਲਿਖਿਆ ਤੇ ਉਹਦੇ ਸ਼ਬਦ ਵੀ, ਉਹ ਜਿਹੜੀ ਹਵੇਲੀ ਡੀਕਦੀ ਸੀ, ਉਹ 911 ਚਲਾਉਣ ਵਾਲਾ ਕੋਈ ਆ ਗਿਆ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਾਈ ਜੀ, ਅਸੀਂ ਕਹਿ ਨਹੀਂ ਸਕਦੇ।
ਹਾਂ ਪੁੱਤ, ਆਪਦੀ
ਠੀਕ ਹੈ, ਧੰਨਵਾਦ ਜੀ।
ਹਾਂਜੀ ਹਾਂਜੀ, ਚਲੋ ਵੀਰੇ।
ਆਪਦੀ ਹਵੇਲੀ ਸਾਂਭਣ ਵਾਲਾ ਆ ਗਿਆ ਪੁੱਤ ਸਾਡਾ ਬੱਚਾ, ਹੈ ਨਾ।
ਖੇਤਾਂ ਦਾ ਰਾਜਾ ਆ ਗਿਆ।
ਖੇਤਾਂ ਦਾ ਰਾਜਾ ਆ ਗਿਆ।
ਖੇਤਾਂ ਦਾ ਰਾਜਾ ਆ ਗਿਆ ਬਾਈ ਜੀ।
ਤੇ ਕਿਉਂਕਿ ਕਿਤੇ ਨਾ ਕਿਤੇ ਇਹ ਸਾਰਾ ਕੁਝ ਮੈਨੂੰ ਲੱਗਦੀ ਸੁੰਨਾ ਹੋ ਜਾਣਾ ਸੀ ਜੇ ਕਿਤੇ ਨਾ ਹਵੇਲੀ ਨੂੰ ਵਾਰਸ।
ਚਲੋ ਵੀ ਵੀਰੇ, ਤੁਹਾਨੂੰ ਵੀ ਰੱਬ ਹੈ ਦਿਨ ਦੁੱਗਣੀ ਰਾਤ ਜਿਵੇਂ ਤੁਸੀਂ ਸਾਡੇ ਬੋਲ ਸੁਣ ਕੇ ਅੱਗੇ ਪਹੁੰਚਾਓਗੇ।
ਹੁਣ ਤਾਂ ਪੁੱਤ ਬਾਗ ਭਰ ਗਿਆ, ਭਰਿਆ ਬਾਗ ਆ ਗਿਆ ਆਪਣੇ।
ਅੱਜ ਬੇਬੇ ਤੇਰੇ ਤੇ। ਹਾਂਜੀ ਹਾਂਜੀ।
ਇਹ ਮੇਰਾ ਵੀਰਾ ਨਾ ਕਿਤੇ ਕਿਸੇ ਜਾਂਦਾ ਨਹੀਂ ਸੀ।
ਹਾਂਜੀ,
ਮੈਂ ਪਹਿਲੀ ਵਾਰ ਆਇਆ ਜੀ।
ਦੇਖੋ, ਮੇਰੇ ਵੀਰੇ ਨੂੰ ਮਸਾਂ ਲੈ ਕੇ ਆਇਆ ਸੀ,
ਕਿਉਂਕਿ ਇੱਕ ਭੈਣਾਂ ਤੇ ਭਰਾਵਾਂ ਦਾ ਪਿਆਰ ਵੀ ਵੱਖਰਾ ਹੁੰਦਾ ਤੇ ਅੱਜ ਕਿਉਂਕਿ
ਪਰ ਖਿੱਚ ਖਿੱਚ ਕੇ ਲੈ ਗਏ ਆ। ਹੁਣ ਇਹ ਬਹੁਤ ਖੁਸ਼ ਆ ਭਾਈ ਮੇਰਾ।
ਅੱਛਾ, ਤੁਸੀਂ ਵੀ ਖੁਸ਼ ਹੋ ਬਹੁਤ?
ਹਾਂਜੀ ਹਾਂਜੀ, ਬਹੁਤ ਖੁਸ਼ ਆ ਬਾਈ ਜੀ।
ਸਾਰਾ ਪਰਿਵਾਰ ਹੀ ਖੁਸ਼ ਹੈ, ਸਾਰਾ ਪਰਿਵਾਰ ਹੀ ਖੁਸ਼ ਹੈ।
ਹਾਂਜੀ, ਸਾਰਾ ਬਾਈ ਜੀ, ਅੱਜ ਤਾਂ ਜੀ ਕਹਿ ਨਹੀਂ ਸਕਦੇ ਬਸ ਹੁਣ।
ਮਤਲਬ ਅੱਜ ਦਿਲ 'ਚ ਭੰਗੜੇ ਪੈ ਰਹੇ ਆ, ਕਿਉਂਕਿ ਇੱਥੇ ਪਾਵਾਂਗੇ ਤਾਂ।
ਦਿਲ 'ਚ ਭੰਗੜੇ। ਹੁਣ ਅਸੀਂ ਦਫ਼ਤਰ 'ਚ ਜਾ ਕੇ ਦੱਸਣਾ ਵੀ ਕੱਲ ਅਸੀਂ ਵੀਰੇ ਕੋਲੇ, ਛੋਟੇ ਕੋਲੇ ਜਾ ਕੇ ਆਏ ਹਾਂ।
ਅੱਛਾ, ਹਵੇਲੀ ਜਾਏ ਤੁਸੀਂ?
ਹਾਂਜੀ ਹਾਂਜੀ, ਜਾਏ ਜੀ।
ਤੇ ਕਿਵੇਂ ਅੱਜ ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਵੀ ਆਏ ਹੋ ਕਦੇ?
ਨਹੀਂ ਵੀਰੇ, ਹੁਣ ਡਿਊਟੀ ਤੋਂ ਟਾਈਮ ਹੀ ਨਹੀਂ ਲੱਗਦਾ, ਪਰ ਪਹਿਲੀ ਵਾਰ ਆਇਆ ਸੀ।
ਪਰ ਅੱਜ ਆਉਣਾ ਸਫਲ ਹੋ ਗਿਆ ਜਾਣੀ।
ਹਾਂਜੀ ਹਾਂਜੀ ਹਾਂਜੀ, ਪਰ ਦਿਲੋਂ ਅਸੀਂ ਕਹਿ ਕੇ ਨਹੀਂ ਅਸੀਂ, ਫਿਰ ਵੀ ਸਾਨੂੰ ਇੱਧਰ ਨੂੰ ਲਿਆਇਆ ਵੀਰਾ।
ਹਾਂ, ਅੱਜ ਸਬੱਬ ਬਣ ਗਿਆ ਉਦੋਂ ਦਾ।
ਹਾਂਜੀ ਹਾਂਜੀ ਬਾਈ ਜੀ, ਮੈਂ ਕਹਿੰਦੀ ਹਾਂ ਮੇਰੀ ਉਮਰ ਵੀ ਛੋਟੇ ਵੀਰੇ ਨੂੰ ਲੱਗ ਜੇ।
ਨਹੀਂ ਨਹੀਂ, ਧੰਨਵਾਦ, ਧੰਨਵਾਦ ਬੀਬੀ।
ਹਾਂਜੀ ਹੈ ਨਾ ਜੀ।
ਅੱਜ ਧੰਨਵਾਦ ਬਾਈ। ਅੱਜ ਸਿੱਧੂ ਘਰ ਵੀਰ ਜਨਮਿਆ, ਸਾਨੂੰ ਬੜੀਆਂ ਖੁਸ਼ੀਆਂ ਵਧਾਈਆਂ ਹੋਈਆਂ, ਮੁੜ ਕੇ ਚਾਨਣ ਹੋ ਗਿਆ ਘਰੇ।
ਬਿਲਕੁਲ ਬਿਲਕੁਲ, ਧੰਨਵਾਦ ਮਾਂ। ਸੋ ਠੀਕ ਹੈ ਜੀ। ਸੋ ਇਹ ਸਨ ਬਜ਼ੁਰਗ ਮਾਤਾ ਹੁਣੀ, ਇਹ ਪਟਿਆਲੇ ਤੋਂ ਆਏ ਨੇ ਸਪੈਸ਼ਲ, ਕਿਉਂਕਿ ਅੱਜ ਸਿੱਧੂ ਵੀਰ ਦੇ ਘਰ ਖੁਸ਼ੀਆਂ ਆਈਆਂ ਨੇ। ਤਾਂ ਬਹੁਤ ਸੋਹਣੇ ਸ਼ਬਦਾਂ ਦੇ ਨਾਲ ਇਹਨਾਂ ਨੇ ਜਿਹੜਾ ਮੋਹ ਭਰੀਆਂ ਗੱਲਾਂ ਕਹੀਆਂ ਨੇ। ਤਾਂ ਇਸ ਬੀਬੀ ਨੇ ਸਾਡੀ ਨੇ, ਬਜ਼ੁਰਗ ਮਾਂ ਨੇ ਸਾਡੀ ਨੇ ਬਹੁਤ ਸੋਹਣੀਆਂ ਗੱਲਾਂ ਕਹੀਆਂ ਨੇ, ਬੜਾ ਖੁਸ਼ੀ ਜਸ਼ਨ ਮਨਾਏ ਨੇ। ਤਾਂ ਅੱਜ ਇਸ ਬੀਬੀ ਦਾ ਚਾਅ ਨਹੀਂ ਚੱਕਿਆ ਜਾਂਦਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਦੀਪ ਸੰਦੀਪ, Daily Post Punjabi, Moosa, Mansa. Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਬਣੇ ਹੋਏ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਅੱਜ ਖੁਸ਼ੀਆਂ ਦਾ ਦਿਨ ਹੈ, ਕਿਉਂਕਿ ਅੱਜ ਸਿੱਧੂ ਪਰਿਵਾਰ ਦੇ ਲਈ ਵੀ ਬਹੁਤ ਖੁਸ਼ੀਆਂ ਦਾ ਦਿਨ ਆ, ਸਿੱਧੂ ਨੂੰ ਚਾਹਣ ਵਾਲੇ ਇਕੱਲੇ ਇਕੱਲੇ ਫੈਨ ਲਈ ਬੜੀ ਖੁਸ਼ੀ ਦਾ ਦਿਨ ਆ, ਕਿਉਂਕਿ ਖੁਸ਼ੀਆਂ ਪਰਤ ਆਈਆਂ ਨੇ। ਤਾਂ ਆ ਬੀਬੀ ਹੁਣੀਆਂ ਸਾਡੇ ਨਾਲ ਮੌਜੂਦ ਨੇ, ਸਿੱਧੂ ਦੀ ਯਾਦਗਾਰ ਤੇ ਖੜੇ ਆ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਮਤਲਬ ਸਬੱਬ ਨਾਲ ਹੀ ਆਏ ਹੋ ਕਿ ਸਿੱਧੂ ਦੀ ਖੁਸ਼ੀਆਂ ਜਿਹੜੀਆਂ ਤੁਹਾਨੂੰ ਪਤਾ ਲੱਗਿਆ ਵੀ?
ਖੁਸ਼ੀਆਂ ਨਾਲ ਆਏ ਆ ਜੀ, ਖੁਸ਼ੀਆਂ ਨਾਲ ਆਏ ਆ।
ਅੱਛਾ, ਠੀਕ ਹੈ।
ਵਾਹਿਗੁਰੂ ਨੇ ਸਿੱਧੂ ਮੋੜ ਕੇ ਦੇਤਾ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਰੱਲੇ ਤੋਂ ਆਏ ਆ ਜੀ।
ਅੱਛਾ, ਮਤਲਬ ਜਦੋਂ ਪਤਾ ਲੱਗਿਆ, ਕਿਉਂਕਿ ਬੱਚਿਆਂ ਨੇ ਹੀ ਦੱਸਿਆ ਹੋਣਾ, ਤੁਸੀਂ ਤਾਂ ਕਿ ਆਪ ਵੀ ਚਲਾ ਲੈਂਦੇ ਹੋ?
ਮੋਬਾਈਲ ਤੇ ਵੇਖਿਆ ਸੀ ਜੀ।
ਆਪ ਵੀ ਚਲਾ ਲੈਂਦੇ ਹੋ ਫੋਨ?
ਨਾ, ਹਾਂ, ਆਪ ਵੀ ਚਲਾ ਲੈਂਦੇ ਹਾਂ ਜੀ।
ਅੱਛਾ, ਕਿੰਨੀ ਕੁ ਖੁਸ਼ੀ ਹੋਈ ਜਦੋਂ ਅੱਜ, ਕਿਉਂਕਿ ਤੁਹਾਡੇ ਮਾਨਸੇ ਦੀ ਸ਼ਾਨ ਆ ਉਹ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਭਾਜੀ ਦੇ ਹੱਥ ਵਿੱਚ ਵੇਖਿਆ ਜਦੋਂ। ਹਾਂ, ਬਹੁਤ ਖੁਸ਼ੀ ਹੋਈ, ਜਿਉਣ ਜੋਗੇ ਕਰਤਾ ਉਹਨਾਂ ਨੂੰ ਮਹਾਰਾਜ ਨੇ।
ਅੱਛਾ, ਮਾਤਾ ਨੂੰ ਅੱਜ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੀ ਜਿਹੜੇ ਮੈਸੇਜ ਆ ਉਹਨਾਂ ਤੱਕ ਵੀ ਜ਼ਰੂਰ ਪਹੁੰਚਣਾ, ਤਾਂ ਕੀ ਕਹਿਣਾ ਚਾਹੋਗੇ ਉਸ ਮਾਂ ਨੂੰ?
ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਮਾਤਾ ਜੀਆਂ ਨੂੰ, ਭਾਈ ਸਾਹਿਬ ਨੂੰ ਬਹੁਤ ਬਹੁਤ ਵਧੀਆ ਵਧਾਈਆਂ।
ਠੀਕ ਹੈ, ਤੇ ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਤੇ ਹੋਰ ਵੀ ਇੱਥੇ ਮਾਤਾ ਸਾਡੇ ਨਾਲ ਮੌਜੂਦ ਨੇ, ਇਹਨਾਂ ਦਾ ਵੀ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਤੇ ਕਿਵੇਂ ਅੱਜ ਲੱਗ ਰਿਹਾ ਹੈ, ਕਿਉਂਕਿ ਅੱਜ ਇਹ ਇੱਥੇ ਪਹਿਲਾਂ ਆ ਕੇ ਨਾ ਹਰ ਇੱਕ ਬੰਦਾ ਰੋ ਕੇ ਜਾਂਦਾ ਸੀ, ਭਾਵੁਕ ਵੀ ਹੋ ਜਾਂਦਾ ਸੀ, ਪਰ ਅੱਜ ਚਾਅ ਨਾਲ ਆ ਰਹੇ ਨੇ ਸਾਰੇ।
ਹਾਂ, ਅੱਜ ਖੁਸ਼ੀਆਂ ਦਾ ਦਿਨ ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕਰੀ ਆ ਸਤਿਗੁਰ ਨੇ ਉਹਨਾਂ ਤੇ, ਦੁਬਾਰੇ ਛੋਟੇ ਪੈਰੀਂ ਆ ਗਿਆ। ਜਿਵੇਂ ਜਸਵਿੰਦਰ ਬਾਇਰਾੜ ਨੇ ਗਾਣਾ ਕੱਢਿਆ ਸੀ ਇਹਨਾਂ ਨੇ ਵੀ ਛੋਟੇ ਪੈਰੀਂ ਆ ਗਿਆ। ਬਹੁਤ ਖੁਸ਼ੀ ਹੈ ਪੰਜਾਬ ਤੇ ਅੱਜ, ਜਿੰਨੀ ਉਹਦੇ ਉਸ ਤੇ ਉਹ ਸੀ ਉਨੀ ਅੱਜ ਖੁਸ਼ੀ ਬਹੁਤ ਜ਼ਿਆਦਾ ਹੈ।
ਲੱਗਦਾ ਵੀ ਜਿਹੜੇ ਦੁੱਖਾਂ ਦੇ ਦਿਨ ਵਿੱਚ ਮਾਪਿਆਂ ਨੇ ਕੱਟੇ ਨੇ, ਅੱਜ ਉਹ ਸਾਰੇ ਦੁੱਖਾਂ ਦਾ ਜਿਹੜਾ ਸੁੱਖਾਂ ਦੇ ਵਿੱਚ ਨਤੀਜਾ ਮਿਲਿਆ,
ਹਾਂ, ਸੁੱਖਾਂ ਦੀ ਉਹਨਾਂ ਨੂੰ ਉਹ ਮਿਲ ਗਿਆ ਵਿਚਾਰਿਆਂ ਨੂੰ।
ਫਲ ਮਿਲ ਗਿਆ। ਹਾਂਜੀ, ਤੁਸੀਂ ਵੀ ਜ਼ਰੂਰ ਦੱਸੋ ਕਿੱਥੋਂ ਆਏ ਹੋ ਤੁਸੀਂ, ਕਿ ਇਕੱਠੇ ਹੀ ਅੱਜ ਗਰੁੱਪ ਹੀ ਆਇਆ?
ਜੀ ਗਰੁੱਪ ਆਏ ਜੀ, ਰੱਲੇ ਤੋਂ ਆਏ ਜੀ।
ਅੱਛਾ, ਕਿਵੇਂ ਸਕੀਮ ਬਣਾਈ, ਕਿਉਂਕਿ ਬੀਬੀਆਂ ਇਕੱਠੀਆਂ ਘੱਟ ਹੁੰਦੀਆਂ, ਮਤਲਬ ਅੱਡ ਅੱਡ
ਕਿਵੇਂ ਬਣਾ ਲਈ, ਦਰਸ਼ਨ ਕਰਕੇ ਆਈਏ, ਹਾਂ, ਨਾਲੇ ਵੀ ਆਪਾਂ ਖੁਸ਼ੀ ਮਨਾਈਏ ਹਨਾ, ਭਾਈ ਸਾਹਿਬ ਦੇ ਘਰੇ ਬੇਟਾ ਹੋਇਆਗਾ ਹਨਾ।
ਕਿਉਂਕਿ
ਦੁੱਖ 'ਚ ਵੀ ਸ਼ਾਮਲ ਸੀ, ਹੁਣ ਸੁੱਖ 'ਚ ਵੀ ਸ਼ਾਮਲ ਆ ਜੀ।
ਹਾਂ
ਬਹੁਤ ਘੱਟ ਹੁੰਦੇ ਨੇ, ਕਿਉਂਕਿ ਸਿੱਧੂ ਦਾ ਚਲੋ ਇਹ ਵੱਡਾ ਗੱਲ ਰਹੀ ਹੈ ਕਿ ਸਾਰੇ ਇਲਾਕੇ ਨੇ ਦੁੱਖ ਦੇ ਵਿੱਚ ਖੜਿਆ ਪਰਿਵਾਰ ਨਾਲ।
ਹਾਂਜੀ ਹਾਂਜੀ, ਹੁਣ ਅਸੀਂ ਸੁੱਖ ਦੇ ਨਾਲ ਵੀ ਖੜੇ ਆ ਜੀ, ਖੁਸ਼ੀ ਹੈ ਜੀ ਸਾਨੂੰ ਪੂਰੀ।
ਸਾਡੇ ਬੱਚਿਆਂ ਨੇ ਵੀ
ਅੱਜ ਤਾਂ
ਹਾਂਜੀ
4-4 ਦਿਨ ਰੋਟੀ ਨਹੀਂ ਖਾਧੀ ਸੀ ਪੁੱਤ, ਜਿੱਦੇ ਸਿੱਧੂ ਮੂਸੇਵਾਲੇ ਦਾ ਉਹ ਹੋਇਆ ਸੀ।
ਤੇ ਅੱਜ ਜਿਹੜੀਆਂ ਅੱਜ
ਵਾਹ, ਅੱਜ ਤਾਂ ਖੁਸ਼ੀਆਂ, ਸਾਰੇ ਬੱਚੇ ਭੱਜੇ ਫਿਰਦੇ ਨੇ, ਸਿੱਧੂ ਮੂਸੇਵਾਲਾ ਵੀ ਦੁਬਾਰੇ ਆ ਗਿਆ।
ਹਾਂ, ਅੱਜ ਤਾਂ ਚਾਅ ਨਹੀਂ ਚੱਕਿਆ ਜਾਂਦਾ।
ਹਾਂਜੀ ਹਾਂਜੀ, ਚਾਅ ਨਹੀਂ ਚੱਕਿਆ ਜਾਂਦਾ ਜੀ ਸਭ ਤੋਂ, ਬਹੁਤ ਖੁਸ਼ੀ ਹੈ ਸਾਨੂੰ।
ਠੀਕ ਹੈ, ਧੰਨਵਾਦ ਜੀ।
ਹਾਂ, ਤਾਂ
ਅੱਛਾ, ਤੁਸੀਂ ਵੀ ਕੁਝ ਦੱਸੋ ਤੇ ਕਿੰਨੀ ਕੁ ਅੱਜ ਮਨ ਦੇ ਵਿੱਚ ਚਾਅ, ਕਿਉਂਕਿ ਔਰਤ ਹੁੰਦੀ ਹੈ ਜਿਹੜੀ ਔਰਤ ਦਾ ਦੁੱਖ ਸਮਝ ਸਕਦੀ ਆ, ਕਿਉਂਕਿ ਮਾਤਾ ਦੀਆਂ ਤੁਸੀਂ ਉਹ ਭਾਵੁਕ ਤਸਵੀਰਾਂ ਵੀ ਦੇਖੀਆਂ, ਉਹ ਗੱਲਾਂ ਵੀ ਸੁਣੀਆਂ, ਪਰ ਅੱਜ ਜਿਹੜੀ ਉਹਨਾਂ ਦੇ ਚਿਹਰੇ ਦੀ ਨੁਹਾਰ ਹੀ ਵੱਖਰੀ ਆ।
ਹਾਂ, ਬਹੁਤ ਬਹੁਤ ਖੁਸ਼ੀ ਹੋਈ ਸਾਨੂੰ ਜੀ। ਮੇਰਾ ਪੋਤਾ ਵੀ ਬਹੁਤ ਗਾਣੇ ਸੁਣਦਾ ਸਿੱਧੂ ਦੇ। ਅੱਜ ਤੜਕੇ ਵੀ ਸੁਨੇਹਾ ਹੀ ਕਹਿੰਦਾ ਵੀ ਮੈਨੂੰ ਦਾਦੂ ਸਿੱਧੂ ਦੇ ਗਾਣੇ ਸੁਣ ਲਾ।
ਅੱਛਾ
ਹਾਂ, ਕਹਿੰਦਾ ਅੱਜ ਉਹਨਾਂ ਦੇ ਦੁਬਾਰੇ ਬੇਟਾ ਹੋ ਗਿਆ, ਕਹਿੰਦਾ ਬਹੁਤ ਬਹੁਤ ਖੁਸ਼ੀ ਹੈ ਜੀ।
ਅੱਛਾ, ਉਹ ਹਵੇਲੀ ਦੇ ਵਿੱਚ ਰੌਣਕਾਂ ਲੱਗ ਗਈਆਂ।
ਰੌਣਕਾਂ ਲੱਗ ਗਈਆਂ ਜੀ, ਮਹਾਰਾਜ ਨੇ ਲਾਈਆਂ।
ਮਾਲਕ ਪਹੁੰਚ ਗਿਆ ਹਵੇਲੀ ਦਾ।
ਬਿਲਕੁਲ।
ਹਾਂ, ਹਵੇਲੀ ਦਾ ਮਾਲਕ ਪਹੁੰਚ ਗਿਆ। ਉਹਨਾਂ ਨੂੰ ਬੜਾ ਔਖਾ ਸੀਗਾ। ਹਾਂ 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 ਮੀਤ।
ਉਮੀਦ ਖਤਮ ਹੋ ਗਈ ਸੀ, ਹੁਣ ਉਹਨਾਂ ਨੂੰ ਸਹਾਰਾ ਮਿਲ ਗਿਆ।
ਅੱਛਾ, ਜਾ ਕੇ ਵੀ ਆਏ ਹੋ ਉਧਰ ਹਵੇਲੀ?
ਨਹੀਂ, ਜਾ ਕੇ ਨਹੀਂ ਆਏ ਹੈਗੇ। ਅਸੀਂ ਆਖਿਆ ਵੀ ਇੱਥੇ ਹੀ ਜਾ ਦਰਸ਼ਨ ਮੇਲਾ ਕਰੀਏ, ਵੀ ਕੀ ਉਧਰ ਨਾ ਅੱਜ ਨਾ ਉੱਥੇ ਹੋਣ। ਹਾਂ, ਪਹਿਲਾਂ ਤਾਂ ਗਏ ਆਂਗੇ।
ਨਹੀਂ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਹਾਂ, ਮੇਰੇ ਭਤੀਜੇ ਭਤੂਜੇ ਬਹੁਤ ਆਉਂਦੇ ਰਹਿੰਦੇ ਜੀ, ਬਹੁਤ ਮਾਹਿਰ ਹੈ ਇਹਦੇ।
ਚਲੋ, ਸਾਰਿਆਂ ਨੂੰ ਬਹੁਤ ਬਹੁਤ
ਹਾਂ
ਹਾਂ, ਮੁਬਾਰਕ।
ਮੁਬਾਰਕਾਂ ਸਾਰਿਆਂ ਨੂੰ ਜੀ। ਸੋ ਇਹ ਬੀਬੀ ਹੁਣੀਆਂ ਬਹੁਤ ਚਾਅ ਖੁਸ਼ੀ ਦੇ ਵਿੱਚ ਨੇ, ਕਿਉਂਕਿ ਇੱਕ ਤਾਂ ਇਹਨਾਂ ਦੇ ਇਲਾਕੇ ਦਾ ਵੀਰ ਆ ਸਿੱਧੂ, ਤੇ ਦੂਜਾ ਪਰਿਵਾਰ ਦੇ ਵਿੱਚ ਜਿਹੜੀਆਂ ਖੁਸ਼ੀਆਂ ਆਈਆਂ ਨੇ, ਕਿਉਂਕਿ ਸਿੱਧੂ ਮੂਸੇਵਾਲਾ ਸਭ ਦਾ ਹੀ ਚਹੇਤਾ ਸੀ, ਹਰ ਇੱਕ ਦਾ ਹਰਮਨ ਪਿਆਰਾ ਸੀ, ਉਸਦੇ ਗੀਤਾਂ ਦੇ ਵਿੱਚ ਇੱਕ ਵੱਖਰਾ ਰੰਗ ਸੀ। ਆਹ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਚਾਅ ਹੈ, ਅੱਜ ਦੀਵਾਲੀ, ਲੋਹੜੀ, ਜਿਹੜਾ ਜਸ਼ਨ ਕਹਿ ਲਓ ਉਹੀ ਅੱਜ ਵੇਖੋ। ਇਹ ਬੀਬੀਆਂ, ਮੈਂ ਬਹੁਤ ਵਾਰੀ ਜਦੋਂ ਇੱਥੇ ਆਈਦਾ ਸੀ ਤਾਂ ਜਿਹੜੇ ਬਜ਼ੁਰਗ ਬੀਬੀਆਂ ਹੁੰਦੀਆਂ, ਬੜਾ ਦਿਲ ਉਹਨਾਂ ਦਾ ਨਾਜ਼ੁਕ ਹੁੰਦਾ ਔਰਤ ਦਾ, ਤਾਂ ਭਾਵ
ਮੇਰਾ ਪੋਤਾ ਬਹੁਤ ਸਿੱਧੂ ਨੂੰ ਪਿਆਰ ਕਰਦਾ ਹੈ।
ਅੱਛਾ,
ਹਾਂ ਪੁੱਤ, ਹੈਂ, ਸਿੱਧੂ ਦੇ ਗਾਣੇ ਬਹੁਤ ਗਾਉਂਦਾ, ਬਹੁਤ
ਤੇ ਇਹਦੇ ਵਰਗਾ ਹੀ ਇੱਕ ਵੀਰ ਜਿਹੜਾ ਹੁਣ ਉਹਨਾਂ ਦੀ ਝੋਲੀ ਵੀ ਪਿਆ ਤੇ ਹਾਣੀ ਜਿਹੀ ਹੋ ਜਾਣੇ ਜਦੋਂ ਕੋਈ ਨਾ, ਜਦੋਂ ਇਕੱਠੇ ਇਕੱਠੇ ਕੋਈ ਨਹੀਂ, ਉਮਰਾਂ ਦੇ ਥੋੜੇ ਹੀ ਫਰਕ ਹੁੰਦੇ ਨੇ।
ਕਿਹੜੇ ਪ੍ਰੋਗਰਾਮ ਤੇ ਪਤਾ ਆਊਗਾ?
ਇਹ ਬੀਬੀ ਡੇਲੀ ਪੋਸਟ ਤੇ ਆਊਗਾ ਤੇ ਤੇਰਾ ਹਾਸਾ ਵੀ ਉਹ ਤੇ ਜ਼ਰੂਰ ਆਉਣਾ, ਕਿਉਂਕਿ ਅੱਜ ਵੇਖੋ ਬੀਬੀ ਬਹੁਤ ਖੁਸ਼ ਹੈ।
ਖੁਸ਼ ਹੈ ਭਾਈ, ਖੁਸ਼ ਹੈ, ਮਹਾਰਾਜ ਖੁਸ਼ੀ ਰੱਖੇ।
ਜਿਵੇਂ ਸਾਨੂੰ ਪੁੱਤ ਪੋਤਿਆਂ ਨੇ ਆਪਦੇ ਦਿਲ ਤੇ ਹੱਥ ਧਰ ਕੇ ਦੇਖੋ ਹਨਾ, ਅੱਜ ਉਹਨਾਂ ਨੂੰ ਬਹੁਤ ਖੁਸ਼ੀ ਹੈ।
ਹਾਂ
ਬਿਲਕੁਲ ਬਿਲਕੁਲ।
ਵਾਹ ਵਾਹ।
ਜੱਗਾ ਉਰੇ ਆ ਜਾ।
ਹਾਂ, ਆ ਦੇਖੋ ਅੱਜ ਬੰਦਿਆਂ ਦੀ ਉਧਰ ਸਾਈਡ ਤੇ ਡਿਊਟੀ, ਉਹ ਕਹਿੰਦੇ ਤੁਸੀਂ ਪਿੱਛੇ ਰਹੋ, ਆ ਬੀਬੀਆਂ ਕਹਿੰਦੀਆਂ ਸਾਡੀ ਸਰਦਾਰੀ ਆ। ਤੇ ਅੱਜ ਸਾਰੇ ਇੱਕ ਦੇ ਚਿਹਰੇ ਤੇ ਜਿਹੜਾ ਚਾਅ, ਮੈਂ ਕਹਿੰਦਾ ਇਹ ਚਾਅ ਹਾਸੇ ਬਣੇ ਰਹਿਣ ਪੰਜਾਬੀਆਂ ਦੇ, ਇਹਨਾਂ ਮਾਵਾਂ ਦੇ, ਕਿਉਂਕਿ ਇਹਨਾਂ ਮਾਵਾਂ ਦੀਆਂ ਦੁਆਵਾਂ ਨੇ, ਕਿਉਂਕਿ ਕਹਿੰਦੇ ਨੇ ਮਾਂ,
ਹੋਈਆਂ ਸੱਚੇ ਪਾਤਸ਼ਾਹ, ਉਹਨਾਂ ਨੂੰ ਮੋੜ ਕੇ ਸਿੱਧੂ ਦੇ ਦੇ, ਉਹ ਜਿਉਣ ਜੋਗੇ ਨਹੀਂ ਰਹੇ ਵਿਚਾਰੇ।
ਕੋਈ ਸਹਾਰਾ ਨਹੀਂ ਰਿਹਾ ਉਹਨਾਂ ਨੂੰ ਜੀ।
ਹੈਂ, ਪਿਛਲੀ ਵਾਰੀ ਉਹਨਾਂ ਨੂੰ ਸਹਾਰਾ ਮਿਲ ਗਿਆ ਜਿਉਣ ਜੋਗਾ, ਉਹ ਜਿਉਣਗੇ ਹੁਣ, ਖੁਸ਼ੀਆਂ ਨਾਲ ਜਿਉਣਗੇ।
ਹਾਂ।
ਹਾਂ, ਪਾਲਣਗੇ ਜੀ ਲਾ ਕੇ।
ਕਿਉਂਕਿ ਇੱਕ ਜਿਉਣ ਦੀ ਆਸ ਵੱਜ ਗਈ।
ਆਸ ਵੱਜ ਗਈ ਵੀਰ ਜੀ, ਆਸ ਵੱਜ ਗਈ। ਬਹੁਤ ਵਧੀਆ ਸੋਹਣਾ ਦਿਨ ਚੜਿਆ ਸੀ ਅੱਜ ਤਾਂ। ਹਾਂ,
ਅੱਜ ਇੱਕ ਹੈ ਵੀ ਐਤਵਾਰ ਛੁੱਟੀ ਸੀ, ਸਾਰਿਆਂ ਦੇ ਮਨ ਦੇ ਕੋਈ ਬੋਝ ਨਹੀਂ ਸੀ ਕਿਤੇ ਜਾਣਾ ਉਹਨਾਂ ਨੇ।
ਨਾ ਨਾ, ਜਾਣਾ ਆਉਣਾ ਨਹੀਂ ਸੀਗੇ, ਸਾਰੇ ਫ੍ਰੀ ਸੀਗੇ। ਹਾਂ, ਬਹੁਤ ਖੁਸ਼ੀ, ਬਹੁਤ ਕੋਈ ਟਿਕਾਣਾ ਨਹੀਂ ਹੈਗਾ, ਬੋਲ ਕੇ ਨਹੀਂ ਦੱਸ ਸਕਦੇ।
ਧੰਨਵਾਦ। ਬੋਲ ਕੇ ਨਹੀਂ, ਸੱਚੀ ਗੱਲ ਆ, ਸਾਡੇ ਤੋਂ ਆਪ ਨਹੀਂ ਅੱਜ ਐਕਸਪ੍ਰੈਸ ਹੁੰਦੀਆਂ ਗੱਲਾਂ ਵੀ ਕਿੱਦਾਂ ਚਾਅ ਬਿਆਨ ਕਰੀਏ। ਤਾਂ ਮਾਂ ਹੁਣਾਂ ਨੇ, ਬੀਬੀ ਹੁਣਾਂ ਨੇ ਬਹੁਤ ਅੱਜ ਮੈਂ ਕਹਿੰਦਾ ਚਾਅ ਕਰਿਆ, ਤੇ ਇਹ ਚਾਅ ਤੁਸੀਂ ਦੇਖੋਗੇ, ਪਿਆਰ ਆ ਸਿੱਧੂ ਵੀਰੇ ਦਾ ਹਰ ਇੱਕ ਦੇ ਸਿਰ ਚੜ੍ਹ ਕੇ ਬੋਲ ਰਿਹਾ। ਤੇ ਉਮੀਦ ਕਰਦੇ ਹਾਂ ਕਿ ਜਿਹੜੇ ਸਿੱਧੂ ਨੂੰ ਚਾਹਣ ਵਾਲੇ ਨੇ ਉਹਨਾਂ ਦੇ ਚਿਹਰਿਆਂ ਤੇ ਜਿਹੜੇ ਹਾਸੇ ਨੇ ਬਹੁਤ ਬਹੁਤ ਦੇਰੀ ਬਾਅਦ ਆਏ ਨੇ, ਕਿਉਂਕਿ ਬਹੁਤ ਲੰਮਾ ਸਮਾਂ ਉਹਨਾਂ ਨੇ ਜਿਹੜਾ ਦੁੱਖਾਂ ਦੇ ਵਿੱਚ ਕੱਢਿਆ। ਤੇ ਪਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਵੀਰ ਦੀ ਜਿਹੜੀ ਉਂਗਲ ਤਾਂ ਏ, ਤੇ ਅੱਜ ਉਹਨੂੰ ਵੀ ਮਾਣ ਮਹਿਸੂਸ ਹੁੰਦਾ ਹੋਣਾ ਕਿ ਉਹਦੇ ਚਾਹਣ ਵਾਲਿਆਂ ਦਾ ਜਿਹੜਾ ਪਿਆਰ ਆ ਉਹ ਘਟਿਆ ਨਹੀਂ, ਦਿਨੋਂ ਦਿਨ ਵਧਿਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਘੱਟ ਦਫਾ ਹੁੰਦਾ ਹੈ ਵੀ ਕਿਸੇ ਸੈਲੀਬ੍ਰਿਟੀ ਦਾ, ਕਿਸੇ ਚਾਹਣ ਵਾਲੇ ਦਾ ਇੰਨੀ ਦੇਰ ਤੱਕ ਨਸ਼ਾ ਰਵੇ। ਤਾਂ ਮੈਨੂੰ ਲੱਗਦੀ ਹੈ ਇਹ ਸਿੱਧੂ ਦੇ ਜਿਹੜਾ ਇੱਕ ਚਾਹਣ ਵਾਲਿਆਂ ਦੀ ਰੰਗਤ ਹੀ ਹੈ ਕਿ ਜਿਹੜੀ ਦਿਨੋਂ ਦਿਨ ਵੱਧ ਰਿਹਾ ਉਹਦਾ ਨਾਮ। ਤੇ ਅੱਜ ਵੀ ਤੁਸੀਂ ਦੇਖੋ ਵੀ ਉਹ ਜਿਹੜੀ ਯਾਦਗਾਰ ਹੈ, ਉੱਥੇ ਕਿੰਨਾ ਇੱਕ ਮੁਹੱਬਤੀ ਰੰਗ ਚੜਿਆ ਹੋਇਆ, ਅੱਜ ਹਰ ਇੱਕ ਪਿਆਰ ਦੇ ਵਿੱਚ ਭਿੱਜਿਆ ਹੋਇਆ। ਤਾਂ ਅੱਜ ਹਵੇਲੀ ਦੇ ਵਿੱਚ ਜਿੱਥੇ ਰੌਣਕਾਂ ਲੱਗੀਆਂ ਹੋਈਆਂ ਨੇ, ਉੱਥੇ ਸਿੱਧੂ ਦੀ ਯਾਦਗਾਰ ਤੇ ਵੀ ਮੇਲਾ ਲੱਗਿਆ ਹੋਇਆ। ਚਾਹਣ ਵਾਲਿਆਂ ਦੀ ਗੱਡੀਆਂ ਭਰ ਭਰ ਕੇ ਆਈਆਂ ਹੋਈਆਂ ਨੇ ਤੇ 90 ਸਾਲ ਦੀ ਬੇਬੇ ਸਾਡੇ ਨਾਲ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਹਾਲਾਤਾਂ ਦੇ ਵਿੱਚ ਤੁਰ ਕੇ ਆਏ ਹੋਣਗੇ, ਪਰ ਅੱਜ ਕਹਿੰਦੇ ਵੀ ਮੈਂ ਤਾਂ ਪੂਰੀ ਜਵਾਨ ਆ। ਬੇਬੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਵਧਾਈਆਂ ਤੈਨੂੰ ਢੇਰ ਸਾਰੀਆਂ ਅੱਜ।
ਤੁਹਾਨੂੰ ਵੀ ਵਧਾਈਆਂ ਬਹੁਤ ਜ਼ਿਆਦੇ, ਬਹੁਤ ਖੁਸ਼ੀ ਹੈ ਮੈਨੂੰ। ਮੈਂ ਜਿਉਂਦੀ ਜਿਉਂਦੀ ਦੇਖ ਗਈ ਸਿੱਧੂ ਦਾ ਵੀਰਾ, ਹੈ ਨਾ?
ਹਾਏ ਹਾਏ ਹਾਏ, ਕੀ ਬਾਤ ਆ!
ਹਾਂ
ਤੇਰੇ ਬੋਲ ਬੇਬੇ ਬੜੇ ਭਾਗਾਂ ਵਾਲੇ ਆ, ਮੇਰਾ ਮਨ ਬੜਾ ਖੁਸ਼ ਹੋਇਆ ਤੇਰੇ ਬੋਲ।
ਬਾਈ, ਮੈਂ ਤਾਂ ਸਭ ਨੂੰ ਐਂ ਕੱਢਦੀ ਹਾਂ, ਸਭ ਨੂੰ ਅੱਗੇ ਉਹ ਪਰਮਾਤਮਾ ਨੂੰ ਪਤਾ ਹੈ।
ਹਾਂ,
ਮੈਂ ਬਸ।
ਅੱਜ ਕੀ ਕਹਿਣਾ ਚਾਹੇਂਗੀ ਬਾਪੂ balkaur singh ਨੂੰ, ਮਾਂ charan kaur ਨੂੰ, ਪੁੱਤ ਆਇਆ ਉਹਨਾਂ ਦੇ ਘਰੇ?
ਹਾਂ, ਬਸ ਵਧਾਈਆਂ, ਲੱਖ ਲੱਖ ਵਧਾਈਆਂ। ਜਿੱਦੇ ਘਰ ਆ ਗਿਆ ਸੀ, ਨਿੰਮ ਦੀਆਂ ਵਧਾਈਆਂ ਦੇ ਵੱਢ ਕੇ ਜਾਵਾਂਗੇ, ਨਿੰਮ ਟੰਗ ਕੇ ਜਾਵਾਂਗੇ।
ਅੱਜ ਕਿੰਨਾ ਖੁਸ਼ ਸੀ, ਕਿਵੇਂ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਅੱਜ ਸਿੱਧੂ ਦੇ ਘਰੇ ਰੌਣਕਾਂ ਲੱਗ ਗਈਆਂ?
ਹਾਂ, ਕਿੰਨੇ 8 9 ਹਾਂ, 12 ਕੁ ਵਜੇ ਲੱਗਿਆ ਬਾਈ।
ਬੇਬੇ ਨੂੰ 12 ਕੁ ਵਜੇ, 11 ਕੁ ਵਜੇ ਪਤਾ ਲੱਗਿਆ ਬੇਬੇ ਨੂੰ।
ਅੱਛਾ, ਫਿਰ।